ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਚਾਰਲੀ ਕਹਿੰਦਾ ਮੈਂ ਵੀ ਆਉਣਾ ਵਿੱਚ, ਮੈਂ ਕਿਹਾ ਚੱਲ ਆ ਜਾ, ਕੋਈ ਨਹੀਂ। ਤੇ ਹੋਰ ਸੁਣਾਓ ਕਿਵੇਂ ਹੈ ਜੀ? ਤੇ ਸੋਸ਼ਲ ਮੀਡੀਆ ਇੱਕ ਐਸੀ ਚੀਜ਼ ਹੈ ਜਿਹੜੀ ਵਿਛੜਿਆਂ ਨੂੰ ਮਿਲਾ ਦਿੰਦੀ ਹੈ।
ਸਹੀ ਗੱਲ ਹੈ।
ਸਹੀ ਹੈ ਨਾ? ਪੁਰਾਣੇ ਤੋਂ ਪੁਰਾਣੇ, ਜਿਵੇਂ ਹੁਣ ਮੈਂ ਦੁਬਈ ਗਿਆ, ਮੈਂ ਜਿਹਦੇ ਲਾਇਸੈਂਸ ਤੇ ਗੱਡੀ ਚਲਾਈ, ਮੁੰਡਾ ਸੋਨੂ ਹੁਸ਼ਿਆਰਪੁਰ ਦਾ, ਮੈਂ ਉਹ ਵੀਡੀਓ ਪਾਈ, ਉਹਨੇ ਮੈਨੂੰ ਫੋਨ ਲਾ ਲਿਆ।
ਅੱਛਾ ਜੀ।
ਮੈਂ ਕਿਹਾ ਕੌਣ ਬੋਲਦਾ? ਕਹਿੰਦਾ ਸੋਨੂ।
ਹੂੰ।
ਮੈਂ ਕਿਹਾ ਕਿਹੜਾ? ਕਹਿੰਦਾ ਜਿਹਦਾ ਲਾਇਸੈਂਸ ਲਈ ਫਿਰਦਾ ਸੀ।
ਹੂੰ।
ਮੈਂ ਕਿਹਾ ਠੀਕ ਆ।
ਹੂੰ।
ਕਿਉਂਕਿ ਬਾਹਰ ਹੁਣ ਥੋੜਾ ਜਿਹਾ ਜ਼ਿਆਦਾ ਤੇਜ਼ ਹੋ ਗਈ।
ਹਾਂ ਬਿਲਕੁਲ ਜੀ।
ਪਹਿਲਾਂ ਜਿਵੇਂ ਅਰਬ ਦੇਸ਼ਾਂ 'ਚ ਤਾਂ ਘੱਟ ਹੀ ਪੁੱਛਦੇ ਸੀ।
ਹੂੰ।
ਆਪਣੇ ਬੰਦਿਆਂ ਨੂੰ ਜਿਹੜੇ ਦਾੜੀ ਵਾਲੇ ਆ, ਉਹ ਲੋਕ ਪਛਾਣ ਹੀ ਨਹੀਂ ਸਕਦੇ ਯਾਰ ਵੀ ਆਹ ਕੱਲ ਮਿਲਿਆ ਸੀ, ਆਹ ਮਿਲਿਆ ਸੀ। ਉਹ ਕਹਿੰਦੇ ਯਾਰ ਸਾਨੂੰ ਸਾਰੇ ਦੇਸ਼ ਇੱਕੋ ਜਿਹੇ ਹੀ ਲੱਗਦੇ। ਜੇ ਚਿੱਟੀਆਂ ਦਾੜੀਆਂ ਵਾਲੇ, ਕਾਲੀਆਂ ਦਾੜੀਆਂ ਵਾਲੇ, ਆਹੀ ਫਰਕ ਲੱਗਦਾ ਉਹਨਾਂ ਨੂੰ। ਜਿਹਦੇ ਸਰੀਰ ਇੱਕੋ ਜਿਹਾ, ਦਾੜੀਆਂ ਇੱਕੋ ਜਿਹੀਆਂ, ਬਾਈ ਇੱਕੋ ਜਿਹੇ ਹੀ ਲੱਗਦੇ ਉਹਨਾਂ ਨੂੰ ਵੀ ਐਂ ਵੀ ਆਹੀ ਆ ਬਸ ਸਰਦਾਰ। ਉਹ ਕਹਿੰਦਾ ਸਾਨੂੰ ਸਾਰੇ ਇੱਕੋ ਜਿਹੇ ਲੱਗਦੇ ਆ। ਜਿਵੇਂ ਹੁਣ ਮੈਂ ਦਾੜੀ ਵਾਲੇ ਦਾ ਲਾਇਸੈਂਸ ਲੈ ਲਿਆ, ਮੈਨੂੰ ਪੁਲਿਸ ਵਾਲੇ ਮਿਲ ਪਏ, ਮੈਂ ਸ਼ੇਪ ਵਾਲਾ, ਮੈਂ ਕਹਿੰਦਾ ਜੀ ਪਹਿਲਾਂ ਮੇਰੇ ਦਾੜੀ ਰੱਖੀ ਸੀ, ਹੁਣ ਮੈਂ ਸ਼ੇਵ ਕਰਾ ਦੀ। ਕਹਿਣਗੇ ਨਹੀਂ ਠੀਕ ਹੈ, ਸੋਹਣਾ ਲੱਗਦਾ ਬਸ ਜਾ। ਪੁੱਛਦੇ ਘੱਟ ਹੀ ਆ। ਇਹ ਤਾਂ ਫੇਰ ਲਾਇਸੈਂਸ ਲੈ ਕੇ ਉੱਥੇ ਗੱਡੀ ਚਲਾਉਣੀ ਆਪਾਂ। ਮੇਰੇ ਗੁਆਂਢੀ, ਮੇਰੇ ਪਿੰਡ ਦੇ ਜੌੜੇ, ਇੱਕੋ ਜਿਹੀਆਂ ਸ਼ਕਲਾਂ, ਤੇ ਪੱਪੂ ਖਾਲਸੇ ਕੋਲੇ ਅਬੂ ਧਾਬੀ 'ਚ ਕੰਮ ਕਰਦੇ ਸੀ। ਜਿਵੇਂ ਇੱਕ ਲਾਇਆ ਡੇਢ ਸਾਲ, ਪੌਣੇ ਦੋ ਸਾਲ, ਉਹ ਪਿੰਡ ਆ ਗਿਆ, ਉਹਨੇ ਵੱਧ ਤੋਂ ਵੱਧ ਮਹੀਨੇ ਦੀ ਛੁੱਟੀ ਆਉਣਾ। ਮਹੀਨੇ ਬਾਅਦ ਦੂਜੇ ਨੇ ਫੜਨਾ ਪਾਸਪੋਰਟ, ਚੜ ਜਾਣਾ। ਦੂਜਾ ਡੇਢ ਸਾਲ ਘਰੇ, ਦੋ ਸਾਲ, ਡੇਢ ਦੋ ਸਾਲ ਤੂੰ ਲਾ ਕੇ ਆ, ਚੱਲ ਬਈ। ਉਹ ਆ ਗਿਆ ਮਹੀਨੇ ਦੀ ਛੁੱਟੀ, ਮਹੀਨੇ ਬਾਅਦ ਮਹੀਨੇ ਦੀ ਛੁੱਟੀ ਤਾਂ ਆਉਣਾ ਹੀ ਪੈਂਦਾ, ਕਿਉਂਕਿ ਫਿਰ ਉਹ ਪੁੱਛ ਗਿੱਛ ਕਰ ਲੈਂਦੇ ਵੀ ਤੂੰ ਘਰੇ ਰਹਿੰਦਾ ਹੀ ਨਹੀਂ, ਹੈਨਾ। ਉਹ ਦੂਜਾ ਚੜ ਜਾਂਦਾ ਸੀ। ਉਹ ਐਡਾ ਨਜ਼ਾਰਾ ਸੀ ਉਹਨਾਂ ਨੂੰ, ਪਤਾ ਨਹੀਂ ਕਿੰਨੇ ਕੁ ਸਾਲ ਆਈ ਚਲਾਈ ਗਏ। ਤੇ ਹੁਣ ਵੀ ਮੈਂ ਕਹਿੰਦਾ ਯਾਰ ਜਿਹੜੇ ਜੌੜੇ ਆ ਉਹ ਚੜ ਸਕਦੇ ਆ ਯਾਰ, ਕਿਉਂਕਿ ਉਹਨਾਂ ਦੇ ਤਾਂ ਫਿੰਗਰ ਵੀ ਰਲਦੇ ਹੋਣਗੇ ਜੌੜਿਆਂ ਦੇ, ਤੇ ਛੇਤੀ ਫਿੰਗਰ ਲੈਂਦਾ ਕੌਣ ਹਨਾ। ਤੇ ਵੀ ਮਤਲਬ ਉਦੋਂ ਬਾਹਲਾ ਸੌਖਾ ਕੰਮ ਹੁੰਦਾ ਸੀ। ਔਖਾ ਹੁੰਦਾ ਸੀ ਉਦੋਂ ਫੋਨ ਲਾਉਣਾ।
ਹਾਂਜੀ।
ਫੋਨ ਐਸਟੀਡੀਆਂ ਤੋਂ ਲਾਉਣਾ ਪੈਂਦਾ ਹੁੰਦਾ ਸੀ। ਦੁਬਈ 'ਚ ਇੱਕ ਕਾਰਟ ਮਿਲਦਾ ਹੁੰਦਾ ਸੀ, ਨਵੇਂ ਬੰਦੇ ਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਕਾਰਟ ਜਾਂ ਫਸਾਉਣਾ ਉਹਦੇ 'ਚ ਤੇ ਉਹ ਮਸ਼ੀਨ ਖਾ ਜਾਇਆ ਕਰੇ।
ਉਹਦੀ ਟੂ ਟੂ ਕਰਦਿਆ ਕਰੇ, ਅਸੀਂ ਵੇਖਿਆ ਕਰਕੇ ਸਾਈ ਕਿਸੇ ਨੂੰ ਉਹ ਕਹਿੰਦਾ ਬੈਲੈਂਸ ਹੈ ਨਹੀਂ ਤੁਹਾਡੇ ਕਾਰਡ 'ਚ।
ਹਾਂ।
ਯਾਰ ਅਸੀਂ ਕਿਹਾ ਹੁਣ ਤਾਂ ਲਿਆਂਦਾ।
ਹਾਂ।
ਫਿਰ ਉਹਨੇ ਸਾਨੂੰ ਦੱਸਿਆ ਕਿ ਨੇ, ਕਹਿੰਦਾ ਇਹ ਮਸ਼ੀਨ ਖਰਾਬ ਆ ਭਰਾਵੋ ਜੀ, ਚ ਪਾ ਲੈਂਦੇ ਤੁਸੀਂ।
ਹੂੰ।
ਮੈਂ ਕਿਹਾ ਅਸੀਂ ਤਾਂ ਨੰਗ ਕਰਤੇ ਬਈ ਯਾਰ ਮਸ਼ੀਨ ਨੇ, ਹਨਾ।
ਹੂੰ।
ਤੇ ਵੀ ਫੇਰ ਅਸੀਂ ਹੋਰ ਥਾਂ ਗਏ।
ਹੂੰ।
ਜੇ ਲੋਕਲ ਲਾਉਣਾ ਤਾਂ ਰੁਪਈਆ ਸਿੱਟ ਕੇ ਵਾਲਾ ਵੀ ਸੀਗਾ,
ਹੂੰ।
ਜਿਹਦੇ 'ਚ ਮੈਂ ਮੁੱਕੀ ਮਾਰ ਕੇ ਪੈਸੇ ਕੱਢ ਲਏ ਮੈਂ, ਹਨਾ।
ਹਾਂ ਹਾਂ। ਹਾਂਜੀ।
ਉਹ 'ਚ ਕੌਲੀ ਰੱਖੀ ਹੁੰਦੀ ਆ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੌਲੀ ਹੁੰਦੀ ਆ। ਜੋ ਉਹ 'ਚ ਰੁਪਈਆ ਡਿੱਗਦਾ ਟੱਕ ਵਜਣ ਨਾਲ ਉਹ ਚੱਕਦੀ ਹੈ ਕੌਲ।
ਹਾਂ। ਹਾਂ।
ਤੇ ਮੈਂ ਕਿਹਾ ਯਾਰ ਰੁਪਈਆ ਵੀ ਲੈ ਗਈ, ਫੋਨ ਵੀ ਨਹੀਂ ਲੱਗਿਆ।
ਹੂੰ।
ਮਾਮਾ ਦੀ ਮੁੱਕੀ, ਮੈਂ ਕਿਹਾ ਸਾਡਾ ਦਿਨਾਰ ਲਈ ਗਈ।
ਹੂੰ।
ਜਦੋਂ ਦਰਾਮ ਸਾਡਾ ਵਿੱਚ ਗਿਆ, ਮੈਂ ਮੁੱਕੀ ਮਾਰੀ, ਉਹ ਕੌਲੀ ਡਿੱਗ ਪਈ।
ਹੂੰ।
ਉੱਥੋਂ ਦੀ ਜਰਨ ਜਰਨ ਆਏ ਮੇਰੇ। ਮੈਂ ਕਿਹਾ ਓਏ ਭਰ ਲਓ, ਮੈਂ ਕਿਹਾ ਜੇਬਾਂ, ਆਹ ਤਾਂ ਸਾਰੀ ਕੱਢਤੇ।
ਹੂੰ। ਹੂੰ।
ਤਾਂ ਮੈਂ ਗੁੱਸੇ 'ਚ ਮੈਂ ਕਿਹਾ ਵੀ ਉਹ ਮਤਲਬ ਉਦੋਂ ਜਿਹੜਾ ਸਿਸਟਮ ਆ, ਆਪਾਂ ਵੀ ਅਨਭੋਲ ਹੁੰਦੇ ਸੀ।
ਹੂੰ। ਹੂੰ।
ਕਈ ਬੰਦੇ ਬਾਹਰ ਖੜੇ ਏਅਰਪੋਰਟ ਤੋਂ ਐਂ ਡਰੀ ਜਾਂਦੇ ਹੁੰਦੇ ਸੀ, ਮੈਂ ਅੰਦਰ ਜਹਾਜ਼ ਕਿਵੇਂ ਲੱਭੂੰਗਾ, ਵੀ ਚੜੂੰਗਾ ਕਿਵੇਂ, ਸਮਾਨ ਹੋਰ ਜਹਾਜ਼ 'ਚ ਨਾ ਰੱਖ ਦਿਆਂ ਮੈਂ, ਹਨਾ।
ਹਾਂ। ਹੂੰ। ਹੂੰ।
ਬਾਹਲੇ ਬੰਦੇ ਇੱਕ ਦੂਜੇ ਨੂੰ ਐਵੇਂ ਗੇੜੇ ਨਾਲ, ਹਲੋ ਬਾਈ ਦੁਬਈ ਜਾਣਾ ਨਾ ਤੂੰ, ਹਾਂ ਟਿਕਟ ਮਿਲਾਈ ਤੇਰੇ ਨਾਲ ਮੇਰੀ ਇੰਨੇ ਵਜੇ ਵਾਲੀ ਆ ਨਾ।
ਹੂੰ। ਹੂੰ।
ਉਹ ਭਰਾਵਾ ਬੱਸਾਂ ਥੋੜ੍ਹੀ ਆ ਦੋ ਦੋ ਇਕੱਠੀਆਂ ਜਾਣਗੀਆਂ,
ਸਹੀ ਗੱਲ ਹੈ ਜੀ।
ਵੀ ਜੇ ਇੰਨੇ ਵਜੇ ਤਾਂ ਉਹੀ ਜਾਊ, ਵੀ ਇੰਨੇ ਵਾਲੀ ਚ ਫਲੈਟ ਆ ਤਾਂ ਇੱਕੋ ਹੀ ਜਾਊਗਾ ਯਾਰ।
ਹਾਂ। ਕੋਈ ਗੱਲ ਨਹੀਂ ਹਾਂ।
ਉਹਨੂੰ ਮਤਲਬ ਐਂ ਲੱਗਦਾ ਹੁੰਦਾ ਵੀ ਜਿਵੇਂ ਬੱਸਾਂ ਤਿੰਨ ਤਿੰਨ ਖੜੀਆਂ ਹੁੰਦੀਆਂ ਇਕੱਠੀਆਂ, ਕਿਤੇ ਇਹ ਨਾ ਹੋਵੇ ਹੋਰ ਚ ਵੜ ਕੇ ਸਮਾਨ ਹੋਰ ਚ ਹੋਵੇ, ਰੋਲੇ ਫਿਰ ਗਏ।
ਹਾਂ। ਹਾਂ।
ਪਰ ਉਦੋਂ ਜਹਾਜ਼ ਵਾਲੇ ਵੀ ਐਂ ਸੀ ਬਾਬਾ, ਬੱਸਾਂ ਵਾਲਾ ਕੰਮ ਹੀ ਸੀ।
ਹੂੰ।
ਜਦੋਂ ਟਾਈਮ ਹੋ ਗਿਆ ਨਾ, ਜੇ ਪੰਜ ਚਾਰ ਯਾਤਰੀ ਰਹਿ ਗਏ ਆ ਤੇ ਏਅਰਪੋਰਟ 'ਚ ਭੱਜੇ ਫਿਰਦੇ ਹੁੰਦੇ, ਨਾ ਬੋਲਦੇ ਵੀ ਫਲਾਨਾ ਸਿੰਘ ਫਲਾਨਾ ਸਿੰਘ ਕਹਾਂ ਹੈ, ਫਲਾਨਾ ਰਾਮ ਕਹਾਂ ਹੈ।
ਹੂੰ। ਹੂੰ।
ਉਧਰੋਂ ਅਨਾਉਂਸਮੈਂਟ ਕਰਦੇ ਜਲਦੀ ਜਾਓ ਜਲਦੀ ਜਾਓ, ਕਿਉਂਕਿ ਉਹਨਾਂ ਦਾ ਵੀ ਹੁੰਦਾ ਵੀ ਖਾਲੀ ਜਾਣਗੀਆਂ ਸੀਟਾਂ, ਸਵਾਰੀ ਲੈ ਕੇ ਜਾਣੀ ਉਹਨਾਂ ਨੇ ਵੀ।
ਹੂੰ।
ਹੈ ਬੱਸਾਂ ਵਾਲਾ ਕੰਮ ਹੀ ਹੈ, ਏਅਰ ਬੱਸ ਤਾਂ ਹੀ ਕਹਿੰਦੇ ਉਹਨੂੰ, ਕਿਉਂਕਿ ਉਹਨਾਂ ਨੂੰ ਭਰ ਕੇ ਜਾਊਗੀ ਤਾਂ ਹੀ ਫਾਇਦਾ, ਖਾਲੀ ਗਿਆ ਤੇਲ ਵੱਧ ਖਾਊ ਬਈ ਹੈਂ।
ਬਿਲਕੁਲ ਜੀ।
ਤੇ ਬਾਕੀ ਹੁਣ ਲੀਬੀਆ ਨੂੰ ਤਾਂ ਅਸੀਂ ਜਦੋਂ ਗਏ ਆ, ਉਹ ਤਾਂ ਜਹਾਜ਼ ਹੀ ਉਹਨਾਂ ਦਾ ਸਪੈਸ਼ਲ ਆਇਆ ਸੀ ਵਿਚਾਰਿਆਂ ਦਾ। ਨਾ ਸਾਨੂੰ ਭਾਸ਼ਾ ਆਵੇ, ਨਾ ਉਹਨਾਂ ਦੀ ਰੋਟੀ ਖਾਣੀ ਆਵੇ, ਨਾ ਨੂਨ ਨਾ ਮਿਰਚ।
ਹੂੰ।
ਉਹ ਊਠ ਦਾ ਮਾਸ ਖਾਂਦੇ ਆ।
ਅੱਛਾ ਜੀ।
ਊਠ ਗੁੱਲੀਆਂ ਹੀ ਬਣਾਈਆਂ ਮੰਗਾਏ ਪਈਆਂ, ਅਸੀਂ ਖਾ ਲਏ ਪਹਿਲਾਂ ਤਾਂ।
ਹਾਂ। ਅੱਛਾ ਜੀ, ਬਾਅਦ ਚ ਦੱਸਿਆ।
ਬਾਅਦ ਚ ਇੱਕ ਦੂਜੇ ਨੂੰ ਪੁੱਛਿਆ, ਜਿਹੜਾ ਪੁਰਾਣਾ ਸੀ ਉਹਨੇ ਦੱਸਿਆ, ਕਹਿੰਦਾ ਇਹ ਊਠ ਹੈ।
ਹਾਂ।
ਉਹ ਜਾ, ਮੈਂ ਕਿਹਾ ਪਹਿਲਾਂ ਹੀ ਖਾ ਗਏ ਯਾਰ, ਆਪਾਂ ਤਾਂ ਚੜ੍ਹੀ ਨਹੀਂ ਅਜੇ, ਹਨਾ।
ਹਾਂ। ਹਾਂ।
ਵਾਹਵਾ ਮੈਂ ਕਿਹਾ ਉਹ ਬਾਬਾ ਗਾਂ ਵੀ ਪਕਾਉਂਦੇ ਆ।
ਹਾਂ।
ਜਿਵੇਂ ਮੈਂ ਕਿਹਾ ਫਸ ਗਿਆ ਟੂਰ ਤੇ, ਬੱਸ ਲੈ ਕੇ ਗਿਆ ਮੈਂ, ਮੈਂ ਸਾਰੀ ਦਿਹਾੜੀ ਭੁੱਖਾ ਮਰ ਗਿਆ ਬਾਬਾ, ਸਾਰੀ ਦਿਹਾੜੀ।
ਹਾਂ। ਹਾਂ।
ਉਹ ਇੱਧਰ ਜਾਵਾ, ਇੱਧਰ ਵੀ ਗਾਂ ਪੱਕੀ ਜਾਵੇ, ਇੱਧਰ ਵੀ ਗਾਂ ਪੱਕੀ ਜਾਵੇ, ਹੁਣ ਆਪਾਂ ਕਦੋਂ ਖਾ ਲਈਏ ਬਈ, ਹਨਾ। ਸਾਡਾ ਧਰਮ ਇਜਾਜ਼ਤ ਨਹੀਂ ਦਿੰਦਾ ਸੀ, ਹਨਾ। ਮੈਂ ਬੈਠਾ,
ਹੂੰ।
ਉਹ ਕਹਿਣ ਵੀ ਤੂੰ ਰੋਟੀ ਖਾ, ਮੈਂ ਕਿਹਾ ਨਾ ਬਈ। ਤੈਨੂੰ ਉਹ ਬਣਾ ਦਿੰਦੇ, ਤੈਨੂੰ ਉਹ, ਮੈਂ ਕਿਹਾ ਨਾ ਬਈ, ਮੈਨੂੰ ਪਤਾ ਬਣਾਉਣਗੇ ਤਾਂ ਉਸੇ 'ਚ ਹੀ, ਯਾਰ ਸਾਰਾ ਕੁਝ ਇੱਕ ਹੀ ਹੈ।
ਹਾਂ। ਹਾਂ,
ਮੈਂ ਸਾਰੀ ਦਿਹਾੜੀ ਭੁੱਖਾ ਬੈਠ ਰਿਹਾ, ਸਾਰੀ ਦਿਹਾੜੀ।
ਅੱਛਾ ਜੀ। ਅੱਛਾ ਜੀ।
ਤੇ ਸ਼ਾਮ ਨੂੰ ਆਉਣ ਲੱਗੇ ਮੇਰੇ ਨਾਲ ਜਵਾਕ ਚੜਾਤੇ, ਨਿੱਕੇ ਨਿੱਕੇ ਬੱਚੇ, ਤੇ ਬੱਚੇ ਮੇਰੇ ਨਾਲ ਲੜ ਪਏ ਕਿਸੇ ਗੱਲ।
ਹੂੰ।
ਮੈਨੂੰ ਕਹਿੰਦੇ ਗਾਣਾ ਲਾ, ਗਾਣਾ ਚੱਲਦਾ ਨਹੀਂ ਸੀ।
ਹੂੰ।
ਤੇ ਬੱਚੇ ਲੜ ਕੇ, ਤੇ ਬੱਚਿਆਂ ਦੇ ਰੱਬ ਦੇਖੋ ਕਿੰਨੀ ਸੁਣਦਾ।
ਹੂੰ।
ਬੱਚੇ ਲੜ ਕੇ ਇੱਕੋ ਰਾਗ 'ਚ ਬੋਲਣ ਲੱਗ ਗਏ, ਐਂਤਾ ਸਾਰਾ ਕਸੂਰਾ, ਐਂਤਾ ਸਾਰਾ ਕਸੂਰਾ, ਐਂਤਾ ਸਾਰਾ ਕਸੂਰਾ, ਬਈ ਤੇਰੀ ਗੱਡੀ ਖਰਾਬ ਹੋਊਗੀ, ਤੇਰੀ ਗੱਡੀ ਖਰਾਬ ਹੋਊਗੀ।
ਹਾਂ। ਹੈ। ਹੈ।
ਲੱਗੇ ਹੀ ਰਹੇ ਸਾਲੇ, ਨਿੱਕੇ ਨਿੱਕੇ ਤਾਂ ਸੀਗੇ, ਹੁਣ ਮੈਂ ਵੀ ਕੀ ਕਰਾਂ।
ਹਾਂ।
ਮੈਡਮਾਂ ਬਥੇਰਾ ਘੂਰ, ਨਹੀਂ ਐ ਨਹੀਂ ਕਰਨਾ ਹਨਾ, ਪਰ ਉਹ ਕਿੱਥੇ ਹਟਣ।
ਹਾਂ।
ਤੇ ਫਿਰ ਖਰਾਬ ਵੀ ਆ ਕੇ ਹੋਈ, ਐ ਸਾਡੀ ਕੰਪਨੀ ਦੀ ਨਹੀਂ ਸੀ, ਐ ਇੱਧਰ ਰੋਡ ਤੇ ਖਰਾਬ ਹੋ ਗਈ, ਮਗਰ ਸਾਡੇ ਕੈਂਪ ਲੱਗਦਾ ਸੀ ਐ ਰੋਡ ਤੇ, ਬੈਕ ਸਾਈਡ ਲੱਗਦੀ, ਉੱਥੇ ਆ ਕੇ ਹੋ ਗਈ ਬੰਦ।
ਅੱਛਾ ਜੀ। ਹਾਂ। ਹਾਂ,
ਬੰਦ ਹੋ ਗਈ, ਮੈਨੂੰ ਕੈਂਪ ਦੀਂਦਾ ਸੀ ਉਧਰੋਂ।
ਹੂੰ।
ਮੈਂ ਹੁਣ ਪਾਣੀ ਦੇ ਧਿਆਏ ਕੰਜਰ ਜਵਾਕ, ਮੈਂ ਕਿਹਾ ਯਾਰ ਬੜੇ ਫਸੇ।
ਹੂੰ।
ਰਟੌਲਾਂ ਦਾ ਹੁੰਦਾ ਸੀ ਪਾਣੀ ਵਾਲਾ ਟੈਂਕਰ ਲਈ ਆਉਂਦਾ ਸੀ ਉਧਰੋਂ।
ਅੱਛਾ ਜੀ।
ਮੈਂ ਉਹਨੂੰ ਹੱਥ ਮਾਰਿਆ, ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਆ। ਕੀ ਹੋ ਗਿਆ? ਮੈਂ ਕਿਹਾ ਖਰਾਬ ਹੋ ਗਈ ਯਾਰ, ਜਵਾਕਾਂ ਨੂੰ ਪਾਣੀ ਪਿਆਉਣਾ।
ਹੂੰ।
ਕਹਿੰਦਾ ਆ ਜਾ, ਪੈਪ ਹੈਗਾ ਥੱਲੇ ਲੈ ਚੱਲ।
ਹੂੰ।
ਅਸੀਂ ਥੱਲੇ ਕਰ ਲਏ ਜਵਾਕ, ਜਵਾਕਾਂ ਦੀ ਬਾਹਲੀ ਕੇਅਰ ਕਰਨੀ ਪੈਂਦੀ ਆ ਉੱਥੇ।
ਹੂੰ। ਹੈ।
ਤੇ ਉਹਨੇ ਪੈਪ ਖੋਲ੍ਹਤਾ, ਅੱਧੇ ਤਾਂ ਨਹਾ ਹੀ ਲਏ ਹੋਣਗੇ ਮੇਰੇ ਹਿਸਾਬ ਨਾਲ ਪਾਣੀ ਪੀਂਦੇ ਪੀਂਦੇ, ਨਿੱਕੇ ਨਿੱਕੇ ਤਾਂ ਸੀਗੇ।
ਹਾਂ।
ਸਭ ਦੇ ਮੂਹਰੇ ਕਰੀ ਗਿਆ ਪੈਪ।
ਕੀ ਹੋਣੀ।
ਮੈਂ ਕਿਹਾ ਪੀ ਲਓ ਸਾਲਿਓ, ਤੁਸੀਂ ਕਹਿੰਦੇ ਸੀ ਕਸੂਰਾ ਹੋ ਗਿਆ।
ਹਾਂ।
ਮੈਂ ਕਿਹਾ ਫਿਰ ਉਹਨਾਂ ਦੀ ਹੋਰ ਬੱਸ ਆਈ, ਹਨੇਰੇ ਹੋਏ ਉਹਨਾਂ ਨੂੰ ਲੱਦ ਕੇ ਲਗਾਈ।
ਹਾਂ।
ਫਿਰ ਸਾਡਾ ਕੈਂਟਰ ਆਇਆ, ਫਿਰ ਸਾਡੀ ਬੱਸ ਖਿੱਚ ਕੇ ਲੈ ਕੇ ਗਏ।
ਹੂੰ।
ਤੇ ਮੈਂ ਕਿਹਾ ਵੇਖ ਲਾ ਬੱਚਿਆਂ ਦੀ ਰੱਬ ਸੁਣਦਾ ਕਿਵੇਂ ਹਨਾ, ਕਿਉਂਕਿ ਉਹ ਅਜੇ ਨੰਨੇ ਮੁੰਨੇ ਸੀਗੇ, ਪਰਮਾਤਮਾ ਨੇ ਆਵਾਜ਼ ਸੁਣ ਲਈ।
ਹਾਂ, ਸਹੀ ਗੱਲ। ਸਹੀ ਗੱਲ ਹੈ। ਹਾਂ, ਸੱਚਾ। ਹਾਂ।
ਉੱਥੇ ਸਜ਼ਾ ਬਹੁਤ ਭੈੜੀ ਹੈ ਬੱਚਿਆਂ ਦੀ।
ਅੱਛਾ ਜੀ।
ਹਾਂ, ਬੱਚਿਆਂ ਨੂੰ ਤੁਸੀਂ ਕੁਝ ਵੀ ਨਹੀਂ ਕਹਿ ਸਕਦੇ। ਜੇ ਤੁਸੀਂ ਤੇਲ ਪਵਾਈ ਜਾਂਦੇ ਹੋ, ਤੁਹਾਡੇ ਮਗਰ ਬੱਚਿਆਂ ਵਾਲੀ ਗੱਡੀ ਆ ਗਈ, ਤੁਹਾਨੂੰ ਅੱਗੇ ਕਰਨੀ ਪੈਣੀ ਹੈ।
ਹੂੰ।
ਪਹਿਲਾਂ ਤੇਲ ਪਊ,
ਹੂੰ।
ਤੁਹਾਨੂੰ ਦਿਖਾ ਦੇਣਗੇ ਵੀ ਇੰਨਾ ਜੀ ਪਿਆ ਤੁਹਾਡੀ ਚ, ਇੰਨਾ ਰਹਿੰਦਾ, ਗਾਂਹ ਕਰ ਲਓ।
ਹੂੰ। ਹੂੰ।
ਬੱਚਿਆਂ ਵਾਲੀ ਬੱਸ ਨੂੰ ਤੇਲ ਪਾ ਕੇ ਤੋਰਨਗੇ ਪਹਿਲਾਂ, ਗੱਡੀ ਹੋਵੇ, ਬੱਸ ਹੋਵੇ, ਕਾਰ ਹੋਵੇ, ਕੋਈ ਪਹਿਲਾਂ ਉਹ ਰਵਾਨਾ ਹੋਊ, ਬੱਚਿਆਂ ਨੂੰ ਨਹੀਂ ਰੋਕਦੇ।
ਅੱਛਾ ਜੀ। ਹੈ।
ਹਾਂ,
ਠੀਕ ਹੈ ਜੀ।
ਫਿਰ ਚਾਹੇ ਕੁਛ ਵੀ ਖਾਂਦੇ ਪੀਂਦੇ ਆ, ਪਰ ਫਿਰ ਵੀ ਯਾਰ ਸਾਡੇ ਨਾਲੋਂ ਤਾਂ ਭਵਿੱਖ ਬੱਚਿਆਂ ਦਾ ਤਾਂ ਚੰਗਾ ਹੈ ਯਾਰ।
ਬਿਲਕੁਲ ਜੀ।
ਬੱਚਿਆਂ ਦੀ ਕਦਰ ਹੈ, ਬੱਚਿਆਂ ਨੂੰ ਸਰਕਾਰ ਪਾਲਦੀ ਹੈ।
ਬਿਲਕੁਲ।
ਹਰ ਮੈਂਬਰ ਨੂੰ ਇੱਕ ਦਿਨਾਰ ਦਿੰਦਾ ਸੀਗਾ ਲੀਬੀਆ ਦਾ ਗਦਾਫੀ। ਇਹਨਾਂ ਨੇ ਤਾਂ ਰਾਜਾ ਮਾਰ ਕੇ ਆਪਦੇ ਹੱਥਾਂ ਤੇ ਦੰਦੀਆਂ ਵੱਢਣ ਵਾਲਾ ਕੰਮ ਕਰ ਲਿਆ।
ਅੱਛਾ ਜੀ।
ਹੁਣ ਹੁਣ ਵੱਢਦੇ ਆ ਬਾਈ, ਹੁਣ ਕੋਈ ਫਾਇਦਾ ਨਹੀਂ।
ਹੈ। ਹੈ।
ਅਮਰੀਕਾ ਨੇ ਉਦੋਂ ਭੁਚਾਲ ਪਵਾਤਾ,
ਹਾਂ।
ਬਰਬਾਦ।
ਤੇਲ ਵਾਲਾ ਸੀਗਾ, ਅਮਰੀਕਾ ਨੂੰ ਤੇਲ ਚਾਹੀਦਾ ਸੀ।
ਹਾਂ।
ਤੈਨੂੰ ਪਤਾ ਜਿਹੜੇ ਮੁਲਕ 'ਚ ਤੇਲ ਆ ਉੱਥੇ ਹੀ ਪੰਗਾ।
ਹੂੰ।
ਇਰਾਕ 'ਚ ਵਿਚਾਰੇ ਨਾਲ ਉਹਦੇ ਨਾਲ ਪੰਗਾ ਸੀਗਾ ਸਦਾਮ ਹੁਸੈਨ ਨਾਲ, ਤੇਲ ਦਾ ਸੀ।
ਹਾਂ, ਤੇਲ ਦਾ ਹੀ ਸੀਗਾ ਜੀ।
ਠੀਕ ਹੈ, ਪਰ ਉਹ ਵੀ ਸੂਰਮਾ ਹੋਇਆ ਬਈ, ਫਾਂਸੀ ਲਈ ਆ ਉਹਨੇ ਵੀ ਨੰਗੇ ਮੂੰਹ।
ਹੂੰ।
ਤੇ ਇਹ ਵੀ ਬੱਬਰ ਸ਼ੇਰ ਆ, ਜਦੋਂ ਮਾਰਦੇ ਆ ਇਹਨੂੰ ਵੇਖ ਲੈ ਚਾਕੂ ਖੋਬਦੇ ਆਏ ਗੱਡੀ ਦੇ ਮੂਹਰੇ ਬੰਨਿਆ ਵਾ, ਅੱਲਾਹੂ ਅਕਬਰ ਅੱਲਾਹੂ ਅਕਬਰ, ਮਿਹਨਤ ਨਹੀਂ ਕਰੀ, ਮਰ ਨਹੀਂ ਮਰ ਗਿਆ।
ਹੂੰ। ਹੂੰ।
ਊਂ ਜ਼ਰੂਰ ਕਹਿੰਦਾ ਸੀ ਮਸਰਾਤੇ ਲੈ ਚੱਲੋ ਮੈਨੂੰ, ਮਸਰਾਤਾ ਇਹਦਾ ਪਿਛਲਾ ਸ਼ਹਿਰ ਸੀ ਪਿੰਡ, ਵੀ ਮੈਨੂੰ ਦਿਖਾ ਦਿਓ ਯਾਰ ਮਰਨ ਤੋਂ ਪਹਿਲਾਂ, ਪਰ ਊਂ ਨਹੀਂ ਸੀ ਵੱਟੀ।
ਹੂੰ। ਹੂੰ।
ਤੇ ਨਹੀਂ ਆਪਣੇ ਵਰਗਾ ਹੁੰਦਾ ਕਹਿਣਾ ਯਾਰ ਨਿਬੇੜੋ ਕੰਮ ਫਟਾਫਟ ਨਾ, ਤਕਲੀਫ ਵਾਲੀ ਆ। ਤੇ ਪਤੰਦਰ ਯਾਰ ਫੇਰ ਵੀ ਰਾਜਾ ਨਾ ਪਹਿਲਾਂ ਕਹਿੰਦੇ ਪਹਿਲਾਂ ਰਾਜਾ ਨਾ ਹੁੰਦੀ ਆਏ ਸੀ, ਮਾਰ ਕੇ ਹੀ ਦੂਜਾ ਰਾਜਾ ਬਣਦਾ ਹੀ ਰਾਜੇ।
ਹੂੰ। ਹੂੰ। ਸਹੀ ਗੱਲ ਹੈ ਜੀ, ਆਈਂ ਬਣ
ਅਰਬ ਦੇਸ਼ਾਂ ਦੇ ਵਿੱਚ ਨਾ ਇਹਦਾ ਹੁਣ ਸੁਧਾਰ ਹੋਇਆ, ਪਹਿਲਾਂ ਤਾਂ ਦੂਜਾ ਰਾਜਾ ਦੂਜੇ ਰਾਜੇ ਨੂੰ ਮਾਰ ਕੇ ਫੇਰ ਰਾਜਾ ਬਣਦਾ ਸੀ।
ਮਾਰ। ਠੀਕ ਹੈ ਜੀ।
ਰਾਜੇ ਨੂੰ ਐਂਡ ਤੇ ਆ ਕੇ ਘਾਹ ਖਾਣਾ ਹੀ ਪੈਂਦਾ ਸੀ, ਮੌਤ ਮਿਲਦੀ ਸੀ।
ਮੌਤ। ਠੀਕ ਹੈ। ਮਿਲਦੀ ਸੀ ਮੌਤ ਮਰਨਾ ਹੀ।
ਜਿਵੇਂ ਜਿਵੇਂ ਇੱਕ ਨਾ ਆਪਣੇ ਬਿਸ਼ਨੋਈ ਆ ਜਿਹੜੇ, ਜਿਵੇਂ ਉਧਰ ਇੱਕ ਗੁਜਰਾਤ 'ਚ ਹੈ, ਉਹਨਾਂ ਦੇ ਨਾ ਇੱਕ ਮਤਲਬ ਕਿ ਬੰਦਾ ਸਾਂਭ ਛੱਡਿਆ ਹੁੰਦਾ ਸੀ ਬਈ, ਚੰਗੀ ਡੀਲ ਡਲ ਡਾਲਾ ਪੂਰਾ,
ਹਾਂ। ਹਾਂ। ਹੂੰ। ਹੂੰ। ਹੂੰ।
ਵੀ ਸਾਡੀਆਂ ਜਿਹੜੀਆਂ ਨਸਲਾਂ ਉਹ ਕੱਦ ਲੰਬੇ ਹੋਣ, ਕੱਦ ਵਾਲੇ ਛੋਟੇ ਸੀ।
ਹੂੰ। ਹੂੰ।
ਪਰ ਉਹਨੂੰ ਜਦੋਂ ਉਹ ਬੁੱਢਾ ਹੋ ਜਾਂਦਾ ਸੀ ਉਹਨੂੰ ਗੋਲੀ ਮਾਰ ਦਿੰਦੇ।
ਹੈ।
ਹਾਂ,
ਅੱਛਾ ਜੀ।
ਫਿਰ ਮਗਰੋਂ ਭੱਜਣ ਲੱਗ ਗਏ ਜਿਹੜੇ ਸਕੀਮੀ ਸੀ, ਪਤਾ ਵੀ ਹੁਣ ਗੋਲੀ ਮਾਰਨਗੇ ਫਰਾਰ ਹੋ ਜਾਂਦਾ ਸੀ।
ਹੂੰ।
ਫਿਰ ਬੰਦ ਹੋਈ ਪਰੰਪਰਾ।
ਹੈ।
ਇਹ ਹਕੀਕਤ ਹੈ, ਛੱਡਦੇ ਸੀ।
ਹੈ। ਅੱਛਾ ਜੀ।
ਹਾਂ
ਐਂ ਕਰਦੇ ਸੀਗੇ।
ਹਾਂ, ਤਾਂ ਉਹਨਾਂ ਦੇ ਕੱਦ ਸਾਰਿਆਂ ਦੇ ਇੱਕੋ ਜਿਹੇ ਬਈ।
ਹੋ ਜੇ ਆ, ਠੀਕ ਆ।
ਹੂੰ, ਠੀਕ ਹੈ ਨਾ। ਇਹ ਪੁਰਾਣੀਆਂ ਪਰੰਪਰਾ ਬਹੁਤ ਹੈ।
ਹੂੰ।
ਜੇ ਆਪਾਂ ਹੁਣ ਕਹੀਏ ਰਾਜਸਥਾਨ ਦੇ ਵਿੱਚ ਵੀ ਬੜੀਆਂ ਕਰਾਮਾਤਾਂ ਹੈ, ਬੜੇ ਮੰਦਰ ਇਹੋ ਜਿਹੇ ਆ ਜਿਹੜੇ ਹੱਥਾਂ ਤੇ ਸਰੋਂ ਜਮਾਉਂਦੇ ਆ।
ਅੱਛਾ ਜੀ। ਚੱਕੀ ਜਾਂਦੇ।
ਜਿਵੇਂ ਹੁਣ ਬਟਾਟੀ ਧਾਮ ਪੈਂਦਾ, ਜਿਵੇਂ ਆਪਣੇ ਦਰੰਗ ਵਾਲੇ ਜਾਂਦੇ ਆ ਉੱਥੇ, ਉੱਥੇ ਰਹਿਣਾ ਪੈਂਦਾ ਸੱਤ ਅੱਠ ਦਿਨ, ਜਮਾਂ ਠੀਕ ਕਰਕੇ ਤੋਰਦੇ ਆ ਬਾਈ।
ਹਾਂ। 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 ਇਧਰ ਅੰਗ ਠੀਕ।
ਹਾਂ, ਤੁਹਾਡੇ ਜਾਣੀ ਨੇਚਾ ਚਾਹੀਦੀ ਆ।
ਜਿਹੜੇ ਅੰਗ ਖੜ ਗਏ। ਹਾਂ।
ਠੀਕ ਹੈ। ਹੁਣ ਆਪਾਂ ਕਹਿ ਦਿੰਦੇ ਆ ਕਈ ਸੋਸ਼ਲ ਮੀਡੀਆ ਤੇ, ਚਲੋ ਕਈ ਬਾਬੇ ਗਲਤ ਵੀ ਆਉਂਦੇ ਆ, ਪਰ ਸਾਰੇ ਗਲਤ ਨਹੀਂ ਹੁੰਦੇ, ਕੋਈ ਸਹੀ ਵੀ ਹੁੰਦਾ।
ਹਾਂ।
ਆਪਣਾ ਹੱਡੀਆਂ ਵਾਲਾ ਵੈਦ ਹੈ ਜੈਤੋ, ਬਹੁਤ ਤਕੜਾ ਵੈਦ ਹੈ।
ਹੂੰ। ਹੂੰ।
ਮੈਂ ਕਹਿੰਦਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਜਦੋਂ ਮਰਜ਼ੀ ਜਾ ਸਕਦਾ ਜੈਤੋ ਚੁੰਗੀ ਦੇ ਸਾਹਮਣੇ ਰਜਿੰਦਰ ਵੈਦ, ਦੋ ਸੌ ਸੌ ਰੁਪਈਏ ਦੇ ਵਿੱਚ ਤੁਹਾਨੂੰ ਠੀਕ ਕਰਕੇ ਤੋਰੂਗਾ।
ਹੂੰ। ਹੂੰ।
ਕੋਈ ਬਾਰਾ ਨਹੀਂ, ਕੋਈ ਪੱਟਾ ਨਹੀਂ, ਕਲਾ ਹੈ ਬੰਦੇ 'ਚ।
ਅੱਛਾ ਜੀ। ਹੂੰ।
ਉਹਦੇ ਰਿਸ਼ਤੇਦਾਰ ਨੂੰ ਕਿਸੇ ਨੂੰ ਕੈਂਸਰ ਹੋ ਗਿਆ,
ਹੂੰ।
ਲਾਸਟ ਸਟੇਜ ਸੀ, ਡਾਕਟਰਾਂ ਨੇ ਮਨਾ ਕਰਤਾ।
ਅੱਛਾ ਜੀ।
ਇੱਕ ਵੀਡੀਓ ਆਉਂਦੀ ਹੁੰਦੀ ਹੈ ਯੂਪੀ ਦੀ, ਉੱਥੇ ਐਂਬੂਲੈਂਸਾਂ 'ਚ ਲੋਕ ਲਈ ਜਾਂਦੇ ਹੁੰਦੇ ਆ ਮੰਦਰ 'ਚੋਂ, ਬਾਬਾ ਆਉਂਦਾ ਜਲ ਦਾ ਸਿੱਟਾ ਮਾਰਦਾ ਹਨਾ। ਉਹ ਕਹਿੰਦਾ ਅਸੀਂ ਵੀ ਉੱਥੇ ਲੈ ਗਏ ਬਾਈ,
ਹੂੰ
ਕਹਿੰਦਾ ਉਹਨਾਂ ਨੇ ਜਲ ਕਰਤਾ, ਉਹਨਾਂ ਨੇ ਵੀਡੀਓ ਵਿਖਾਈ ਬਕਾਇਦਾ ਮੈਨੂੰ, ਤੇ ਉਹ ਕਹਿੰਦਾ ਉਹੀ ਡਾਕਟਰ ਜਿਹਨੂੰ ਆ ਕੇ ਵਿਖਾਇਆ ਸੀ ਮਹੀਨੇ ਬਾਅਦ, ਉਹ ਕਹਿੰਦਾ ਹੈ ਹੀ ਨਹੀਂ ਕੈਂਸਰ।
ਹੂੰ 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 ਹੂੰ।
ਉਹ ਹੁਣ ਉਹਦੇ ਗੁਣ ਹੀ ਗਾਈ ਜਾਂਦੀ ਹੈ। ਗਾਊ ਬਈ ਜਿਹੜਾ ਮੌਤ ਦੇ ਮੂੰਹ ਚੋਂ ਬਚਿਆ ਹਨਾ, ਠੀਕ ਹੈ ਨਾ, ਬਹੁਤ ਵੱਡੀ ਗੱਲ ਹੈ ਯਾਰ।
ਗਾਊ ਬਈ, ਸਹੀ ਗੱਲ ਹੈ ਜੀ, ਪੈਦਾ ਹੋਇਆ ਤੇ ਮੂੰਹ ਚ। ਹਾਂ, ਕੈਂਸਰ ਤੋਂ ਬਚਣਾ ਕੋਈ ਮਾੜੀ ਮੋਟੀ ਗੱਲ ਥੋੜੀ ਹੈ।
ਠੀਕ ਹੈ ਵੀ ਮਤਲਬ ਕਿ ਕਈ ਚੀਜ਼ਾਂ ਹੁੰਦੀਆਂ, ਕਈ ਜਿਵੇਂ ਹੁਣ ਉਹ ਵਿਚਾਰਾ ਇੱਕ ਕੰਬਲੀ ਵਾਲਾ ਬਾਬਾ, ਉਹ ਵੀ ਊਂ ਜਾਣ ਕੇ ਖਿੱਚੀ ਜਾਂਦਾ ਲੱਤ ਪੈਰ ਅਗਲੇ ਦੇ, ਹੈਂ, ਉਹ ਐਡੀ ਗੱਲ ਹੈ ਨਹੀਂ।
ਹਾਂ, ਸਹੀ ਗੱਲ ਹੈ ਜੀ। ਹਾਂ,
ਜਿਵੇਂ ਦੂਜੇ
ਕਈਆਂ ਦਾ ਠੱਕ ਠਕਾ ਚਲਾਇਆ ਜੀ।
ਉਹ ਵੀ ਹਨਾ ਯਾਰ, ਮਤਲਬ ਉਹਦਾ ਵੀਡੀਓ ਵੀ ਲੀਕ ਹੋ ਗਈਆਂ ਵੀ ਤੂੰ ਐਂ ਕਰਨਾ, ਤੂੰ ਐਂ ਕਰਨਾ, ਤਿਆਰੀ ਕਰਦੇ ਆ ਹਨਾ।
ਹਾਂ ਹਾਂ, ਹਾਂ, ਲੀਕ ਹੋ ਗਈ ਆ ਸਾਰੀ ਤਿਆਰੀ ਹੁੰਦੀ ਹੈ।
ਪਰ ਸਾਡੇ ਲੋਕਾਂ ਵਾਸਤੇ ਕਿੱਡੀ ਮਾੜੀ ਗੱਲ ਹੈ ਯਾਰ।
ਕਿੱਡੀ ਮਾੜੀ ਗੱਲ।
ਤੁਸੀਂ ਧਰਮ ਤਬਦੀਲ ਕਰਕੇ ਫੇਰ ਕਿਹੜਾ ਅਮੀਰ ਹੋ ਜਾਂਦੇ, ਧਰਮ 'ਚ ਤਬਦੀਲੀ ਲਿਆ ਕੇ ਫੇਰ ਕਿਹੜਾ ਤੁਸੀਂ ਬਹੁਤ ਤਕੜੇ ਹੋ ਜਾਂਦੇ। ਮੇਰੇ ਆਪ ਦਾ ਮੇਰਾ ਦੋਸਤ
ਹੂੰ
ਬਿਲਕੁਲ ਜਾਣਕਾਰ, ਉਹਦੇ ਘਰ ਵਾਲੀ ਬਿਮਾਰ ਹੋ ਗਈ, ਉਹਨੂੰ ਵੀ ਕਿਸੇ ਨੇ ਲਾਈ ਲੱਗ ਗਿਆ, ਉਹਦੇ ਮਗਰ ਉੱਠ ਗਿਆ, ਉੱਥੇ ਲੱਗ ਗਿਆ, ਧਰਮ ਬਦਲ ਲਿਆ ਆਪਦਾ, ਠੀਕ ਹੈ।
ਹੂੰ
ਤੇ ਘਰ ਵਾਲੀ ਮੰਜੇ ਤੇ ਪੈ ਗਈ, ਜਮੀ ਉੱਠੀ ਨਹੀਂ। ਦੱਸ ਕੀ ਮੈਂ ਕਹਾਂ ਹੁਣ ਕੀ ਤੁਰਨ ਲੱਗ ਗਈ।
ਹੂੰ।
ਆਪਦੇ ਗੁਰੂ ਨੂੰ ਭੁੱਲ ਕੇ ਥੋੜਾ ਸੌਖੇ ਹੋ ਜਾਂਗੇ।
ਸਹੀ ਗੱਲ ਆ ਜੀ।
ਅਸਲ ਬਾਬਾ ਉਹ ਆ ਜਿਹੜਾ ਤੁਹਾਡਾ ਧਰਮ ਨੂੰ ਪੱਕਾ ਕਰੇ, ਵੀ ਤੂੰ ਆਪਣੇ ਧਰਮ 'ਚ ਪੱਕਾ ਰਹਿ, ਕੱਟੜ ਰਹਿ, ਆਪਦੇ ਧਰਮ ਨੂੰ ਫੋਲੋ ਕਰ, ਠੀਕ ਹੈ ਨਾ।
ਹਾਂ, ਪੱਕਾ। ਹਾਂ, ਬਿਲਕੁਲ ਜੀ।
ਅਸਲ ਬਾਬਾ ਉਹ ਆ ਜਿਹੜਾ ਮਤਲਬ ਕਹਿੰਦਾ ਸਾਡੇ ਧਰਮ 'ਚ ਆ, ਪਹਿਲਾਂ ਧਰਮ ਚੇਂਜ ਕਰ, ਉਹ ਤਾਂ ਮੰਨ ਲਓ ਵੀ ਕੋਈ ਦੁਕਾਨਦਾਰੀ ਹੈ, ਉਹ ਤਾਂ ਮਤਲਬ ਕਿ ਤੁਹਾਨੂੰ ਤੋੜ ਰਿਹਾ ਹੈ, ਠੀਕ ਹੈ ਵੀ।
ਸਹੀ ਗੱਲ ਹੈ ਜੀ। ਤੋੜ ਰਹੇ ਹਾਂ।
ਇਸ ਕਰਕੇ ਹੁਣ ਸਾਡੇ ਕਈ ਸਰਦਾਰ ਪੱਗਾਂ ਬੰਨ੍ਹ ਕੇ ਸੋਹਣੀਆਂ ਦਾੜੀਆਂ, ਮਤਲਬ ਕਿ ਪ੍ਰਚਾਰ ਉਧਰ ਕਰੀ ਜਾਂਦੇ ਆ, ਬਹੁਤ ਭੈੜਾ ਲੱਗਦਾ ਯਾਰ ਵੀ ਦਾੜੀਆਂ ਰੱਖ ਕੇ ਨਾ, ਪੱਗਾਂ ਬੰਨ੍ਹ ਕੇ ਨਾ ਯਾਰ, ਹੋਰ ਬਹੁਤ ਤਰੀਕੇ ਹੈ ਹਨਾ। ਪਰ ਤੁਸੀਂ ਅਸੀਂ ਉਹ ਧਰਮ ਨੂੰ ਮਾੜਾ ਨਹੀਂ ਕਹਿੰਦੇ, ਧਰਮ ਬਹੁਤ ਵਧੀਆ, ਧਰਮ ਚਾਰ ਹੀ ਹੈ। ਪਰ ਜਿਹੜੇ ਥੱਲੇ ਆ ਉਹ ਸਿੱਖ ਧਰਮ 'ਚ ਵੀ ਹੈਗੇ ਆ, ਹਿੰਦੂ 'ਚ ਵੀ ਹੈਗੇ ਆ, ਮੁਸਲਮਾਨ 'ਚ ਵੀ ਹੈਗੇ ਆ, ਈਸਾਈ 'ਚ ਵੀ ਹੈਗੇ ਹਨਾ। ਪਰ ਇਹਨਾਂ ਵਾਸਤੇ ਵੀ ਕੋਈ ਗੌਰਮੈਂਟ ਨੂੰ ਕਾਨੂੰਨ ਬਣਾਉਣਾ ਚਾਹੀਦਾ। ਪਰ ਗੌਰਮੈਂਟ ਪਤਾ ਨਹੀਂ ਕਾਹ ਤੋਂ ਨਹੀਂ ਕੁਛ ਕਹਿੰਦੀ ਕਿਸੇ ਨੂੰ। ਇਹ ਵੀ ਸੋਚਣ ਵਾਲੀ ਗੱਲ ਹੈ। ਜੇ ਕੋਈ ਹੋਰ ਆਪਣੀ ਮੰਨ ਲਾ ਕੋਈ ਬਰਾਦਰੀ ਦਾ ਬੰਦਾ ਧਰਮ ਤਬਦੀਲੀ ਕਰਾਉਣ ਲੱਗ ਜੇ, ਪਰਚਾ ਹੋ ਜੂ।
ਹੂੰ।
ਨਾਲ ਦੀ ਨਾਲ ਪਰਚਾ ਹੋ ਜਾਣਾ, ਉਹਨਾਂ ਦੇ ਨਹੀਂ ਹੁੰਦਾ, ਪਤਾ ਨਹੀਂ ਕਿਉਂ।
ਹੂੰ।
ਇਹ ਵਿਤਕਰਾ ਹੈ, ਇਹ ਹੋਣਾ ਚਾਹੀਦਾ,
ਹੂੰ। ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ।
ਇਹ ਬੰਦ ਹੋਣਾ ਚਾਹੀਦਾ ਇਹ ਕੰਮ, ਕਿਉਂਕਿ ਭੋਲੇ ਭਾਲੇ ਲੋਕ ਫਸ ਜਾਂਦੇ ਆ, ਆਪਣੇ ਧਰਮ ਚੋਂ ਨਿਕਲ ਜਾਂਦੇ ਆ, ਜਾਂ ਦਸ ਵੀਹ ਹਜ਼ਾਰ ਰੁਪਈਆ ਦਿੱਤਾ ਜਾਂਦਾ, ਮਗਰੋਂ ਬਾਤ ਨਹੀਂ ਪੁੱਛੀ ਜਾਂਦੀ, ਹਨਾ, ਨਾ ਉਹ ਇੱਧਰ ਦੇ ਨਾ ਉੱਧਰ ਦੇ, ਲਮਕਦੇ ਰਹਿੰਦੇ ਆ।
ਹੂੰ। ਸਹੀ।
ਇਹ ਗੱਲਾਂ ਠੀਕ ਨਹੀਂ ਬਈ। ਹੁਣ ਉਹਦਾ ਗੱਪ ਆ, ਉਹਨਾਂ ਦਾ ਕੀ ਹੈ ਯਾਰ,
ਹਾਂ,
ਉਹਦਾ ਮੈਂ ਚਲਾ ਲੈਣਾ, ਮੈਂ ਬਾਬਾ ਬਣ ਜਾਂਦਾ, ਮੇਰੇ ਕੋਲੇ ਆ ਜਾਓ, ਲੈ ਕੋਈ ਕੋਲਗੇ ਵਾਲਾ ਦੂਜਾ, ਮੈਂ ਖਿੱਚੀ ਜਾਊਂ ਲੱਤਾਂ, ਜੇ ਨਿਕਲ ਗਈ ਕਹਾਂਗੇ ਤਾਂ ਲਿਖਿਆ ਸੀ ਕਰਮਾਂ 'ਚ।
ਸਹੀ ਗੱਲ ਆ। ਸੌ ਚੋਂ ਇੱਕ ਅੱਧਾ ਤਾਂ ਠੀਕ ਹੋ ਹੀ ਜਾਣਾ ਹੁੰਦਾ।
ਹਾਂ, ਜਦੋਂ ਹੁਣ ਆਏ ਬਾਂਹ ਨੂੰ ਬਲ ਪਿਆ ਵਾ, ਜੋ ਖਿੱਚੀ ਗਏ ਆਏ ਗਏ ਖਿੱਚੀ ਗਏ, ਕਿਤੇ ਤਾਂ ਸਿੱਧੀ ਹੋਊ।
ਹੂੰ, ਸਹੀ।
ਬਾਹਲੀ ਗੱਲ ਆ, ਪਲਾਸਟਰ ਲਾ ਦਿਆਂਗੇ ਵੀ ਮੁੜੇ ਹੀ ਨਾ।
ਹਾਂ ਹਾਂ
ਜਦੋਂ ਕੁੱਤੇ ਦੀ ਪੂਛ ਸਿੱਧੀ ਕਰਤੀ ਸੀ, ਕਹਿੰਦਾ ਐ ਬਾਂਸਰੀ 'ਚ ਦੇ ਦਿਆਂਗੇ ਕਿਰਾ, ਜਦੋਂ ਖੋਲੀ ਮਹੀਨੇ ਬਾਅਦ ਫੇਰ ਤਾਂ ਸਿੱਧੀ ਰਹੂ।
ਹਾਂ ਹਾਂ
ਜੇ ਫੇਰ ਮਾੜੀ ਮੋਟੀ ਵਿੰਗੀ ਦੀ ਸੀ, ਫੇਰ ਲੰਮਕ ਜੇ ਲੈ ਕੇ ਸੀਮੈਂਟ, ਤਾਂ ਵੀ ਕਰੋ ਸਿੱਧੀ, ਕਰੋ ਪਲਾਸਟਰ, ਇਹਨੂੰ ਸਿੱਧੀ ਕਰਕੇ ਤੋਰਾਂਗੇ।
ਹਾਂ ਹਾਂ।
ਐਂ ਕਈ ਵਾਰੀ ਹੁਣ ਆਪਾਂ ਵਲ ਕੱਢ ਨਹੀਂ ਦਿੰਦੇ, ਇੱਕ ਦੂਜੇ ਦਾ ਵਲ ਪੈ ਜੇ ਆਪਾਂ ਕੱਢਦੇ ਨਹੀਂ, ਹੁਣ ਆਪਣੇ 'ਚ ਕਿਹੜਾ ਕੋਈ ਕਲਾ ਹੈ, ਆਪਾਂ ਵੀ ਉਥਲ ਪੁਥਲ ਕਰਕੇ ਕੱਢ ਦਿੰਦੇ ਹਾਂ, ਠੀਕ ਹੈ ਨਾ।
ਸਹੀ ਗੱਲ ਹੈ ਜੀ। ਕਰ ਦਿੰਦੇ ਆ।
ਉਹੀ ਗੱਲ ਹੁੰਦੀ ਹੈ ਇਹ, ਕਈ ਵਾਰੀ ਵੈਸੇ ਹੀ ਕੋਈ ਛੋਟੀ ਮੋਟੀ ਬਿਮਾਰੀ ਹੁੰਦੀ ਹੈ, ਠੀਕ ਹੋ ਜਾਂਦੀ ਹੈ। ਮੈਂ ਉਹਨੂੰ ਪੁੱਛਿਆ ਹੁਣ ਤੇਰੇ ਘਰ ਵਾਲੀ ਠੀਕ ਹੋ ਗਈ? ਕਹਿੰਦਾ ਨਹੀਂ। ਕਹਿੰਦਾ ਰਿਪੋਰਟਾਂ ਮੰਗਾਈਆਂ ਉਹਨਾਂ ਨੇ। ਮੈਂ ਕਿਹਾ ਉਹਨਾਂ ਨੇ ਰਿਪੋਰਟਾਂ ਕੀ ਕਰਨੀਆਂ, ਸ਼ਕਤੀ 'ਚ ਰਿਪੋਰਟਾਂ ਦਾ ਕੀ ਕੰਮ ਹੈ?
ਕਰ ਦਿੰਦੇ ਆ। ਕੀ ਕਰਨਾ।
ਹੈਂ, ਰਿਪੋਰਟਾਂ 'ਚ ਵੇਖਣਗੇ, ਜਿਹਦਾ ਠੀਕ ਹੋਣ ਵਾਲੀ ਹੋਈ ਦਵਾਈ ਦਵਾ ਦੇਣਗੇ, ਫਿਰ ਆਵਾਜ਼ ਮਾਰ ਲੈਣਗੇ ਵੀ ਠੀਕ ਹੋ ਜਾਏਗੀ।
ਹਾਂ ਹਾਂ
ਜੇ ਨਹੀਂ, ਉਹ ਡਾਕਟਰਾਂ ਨੇ ਜਵਾਬ ਦਿੱਤਾ ਵਾ ਵੀ ਨਹੀਂ ਤੁਰ ਸਕਦੀ ਹੈ ਨਾ, ਫਿਰ ਨਹੀਂ ਆਵਾਜ਼ ਮਾਰੀ। ਅਗੇ ਅਜੇ ਤੱਕ ਆਵਾਜ਼ ਨਹੀਂ ਵੱਜੀ।
ਹਾਂ
ਮੈਂ ਕਿਹਾ ਵੱਜਣੀ ਵੀ ਨਹੀਂ, ਪੰਜ ਸਾਲ ਤਾਂ ਹੋ ਗਏ ਫਿਰਦੇ ਨੂੰ, ਹੁਣ ਕਦੋਂ ਮਾਰੂ?
ਹਾਂ ਹਾਂ,
ਖੁਸ਼ੀ ਨੂੰ ਬਾਜਾਂ ਠੀਕੋ, ਹਨਾ।
ਸਹੀ ਗੱਲ ਹੈ।
ਜਿਵੇਂ ਇੱਕ ਆਪਣਾ ਬੰਦਾ ਗੱਪ ਮਾਰਨ ਲੱਗਿਆ ਵਿਚਾਰਾ, ਤੇ ਉਹਨੂੰ ਹੁਣ ਗੱਪ ਮਾਰਨ ਲੱਗੇ ਉਹਨੂੰ ਇਹ ਨਹੀਂ ਪਤਾ ਵੀ ਆਪਾਂ ਗੱਪ ਤਾਂ ਮਾਰ ਦਿੰਨੇ ਆ, ਆਪਾਂ ਕਹਿ ਦਿੰਨੇ ਅਗਲੇ ਨੂੰ ਯਾਰ ਮੈਂ ਆਇਆ, ਯਾਰ ਮੈਂ ਫਲਾਨੇ ਤਾਂ ਯਾਰ। ਕਈ ਵੀਡੀਓ ਵੀ ਆਉਂਦੀਆਂ ਬਣਾਉਂਦੇ ਆ ਹਾਸੇ ਵਾਸਤੇ, ਹਨਾ। ਬੰਦਾ ਮਗਰ ਖੜਾ ਫੋਨ ਲਾਈ ਖੜਾ ਹੁੰਦਾ, ਉਹ ਕਹਿੰਦਾ ਹੁੰਦਾ ਮੈਂ ਚਿੰਤਪੁਰਨੀ ਆ, ਖੜਾ ਉੱਥੇ ਹੀ ਹੁੰਦਾ, ਹਨਾ।
ਹਾਂ ਹਾਂ, ਸਹੀ ਗੱਲ ਹੈ।
ਮੇਰੇ ਨਾਲ ਵੀ ਹੋਈਆਂ ਇਹ ਕਈ ਵਾਰੀ, ਪਰ ਉਹ ਬੰਦੇ ਨੇ ਗੱਪ ਮਾਰਤਾ।
ਹੂੰ।
ਗੱਪ ਕਿਵੇਂ ਮਾਰਿਆ ਵੀ ਉਹਨੂੰ ਫੋਨ ਆ ਗਿਆ, ਕਹਿੰਦਾ ਹਾਂ ਕਿੱਥੇ ਆ? ਉਹ ਕਿਤੇ ਨਹੀਂ, ਕਹਿੰਦਾ ਗੱਡੀ ਲੈ ਕੇ ਚੱਲਿਆ ਸੀਗਾ।
ਹੂੰ।
ਕਹਿੰਦਾ ਕਿਹੜੀ ਗੱਡੀ? ਕਾਰ ਆ, ਕਾਰ ਆਪਣੇ ਕੋਲੇ। ਅੱਛਾ, ਕਹਿੰਦਾ ਇਸ ਵੇਲੇ ਸੁਬਾਹ ਹੀ ਆਹ ਟੈਂਕੀ ਭਰਾ ਲਈ ਵੀ ਉਹਦੇ ਡਰਾਈਵਰ ਰੱਖਿਆ ਵਾ, ਚੱਲਿਆ ਗੱਡੀ ਕੱਢਣ ਲੱਗੇ ਘਰੋਂ।
ਹੂੰ। ਹਾਂ
ਚੱਲ ਉਹ ਕਹਿੰਦਾ ਫਿਰ ਕੋਈ ਨਾ ਵੀ, ਉਹਨੇ ਆਖਿਆ ਯਾਰ ਮੈਂ ਲੰਘਿਆ ਜਾਂਦਾ ਸੀ ਮਿਲ ਜਾਂਦਾ।
ਹਾਂ
ਹੁਣ ਉਹ ਆਪ ਹੀ ਬਾਹਰ ਚ ਗਿਆ ਸੀ, ਉਦੋਂ ਨੂੰ ਮੁੜਨ ਲੱਗਿਆ, ਉਹਨੇ ਸਾਈਕਲ ਕੱਢ ਲਿਆ ਬਾਹਰ।
ਹਾਂ।
ਉਹ ਕਹਿੰਦਾ ਖੜ ਜਾ ਖੜ ਜਾ, ਗੇਟ ਖੋਲ ਲਾ, ਸੀਸੇ ਸੂਸੇ ਨਾ ਰਗੜੇ ਜਾਣ ਆਪਣੇ ਗੱਡੀ ਦੇ।
ਹਾਂ
ਨਾ ਨਾ ਹੂੰ ਐਂ ਖੜਾ। ਉਹ ਤੂੰ ਇੱਥੇ ਖੜਾ ਸੀ? ਕਹਿੰਦਾ ਨਹੀਂ, ਮੈਂ ਤਾਂ ਕਾਰ ਕਢਾਉਣ ਆਇਆ ਭਰਾਵਾ ਬਾਹਰ। ਕਹਿੰਦਾ ਮੈਂ ਕਿਹਾ ਅੱਜ ਡਰਾਈਵਰ ਛੁੱਟੀ ਤੇ ਗਿਆ ਵਾ, ਹਨਾ। ਵੀ ਕਈ ਵਾਰੀ ਬੰਦਾ ਉੱਥੇ ਹੀ ਆਇਆ ਵਾ ਹੁੰਦਾ ਮੌਕੇ ਤੇ, ਉਹ ਨਹੀਂ ਪਤਾ ਲੱਗਦਾ ਯਾਰ, ਹੈਂ।
ਸਹੀ ਗੱਲ ਹੈ। ਹਾਂ, ਬਿਲਕੁਲ।
ਤੇ ਇੱਕ ਭਰਾ ਨੇ ਹੋਰ ਕਿਹਾ, ਇਹ ਕਹਿੰਦਾ ਕਿ ਅੰਨਦਾਤਾ ਕਿਵੇਂ ਆ ਜੱਟ ਅੰਨਦਾਤਾ, ਜੱਟ ਅੰਨਦਾਤਾ ਕਿਵੇਂ ਆ ਬਾਈ?
ਹੂੰ ਹੂੰ ਹੂੰ
ਮੈਂ ਦੱਸਦਾ, ਠੀਕ ਆ, ਆਪਾਂ ਚੀਜ਼ ਮੁੱਲ ਲੈ ਕੇ ਖਾਂਦੇ ਆ।
ਹੂੰ
ਜੱਟ ਨੂੰ ਅੰਨਦਾਤਾ ਕਹਾਉਣ ਦਾ ਬਿਲਕੁਲ ਹੱਕ ਹੈ।
ਹੂੰ
ਉਹ ਕਿਉਂ ਹੈ? ਜੇ ਕੋਈ ਛੱਲੀਆਂ ਵੇਚਦਾ ਉਹਦਾ ਆਪਦਾ ਰੇਟ ਆ ਬਾਈ, ਹੈਗਾ ਨਾ।
ਸਹੀ ਗੱਲ ਹੈ। ਹਾਂ, ਬਿਲਕੁਲ।
ਉਹਨੇ ਕਹਿਣਾ ਮੈਂ ਵੀਹਾਂ ਦੀ ਵੇਚੂ ਜਾਂ ਮੈਂ ਤੀਹਾਂ ਦੀ ਵੇਚੂ।
ਹਾਂ,
ਜੇ ਕੋਈ ਦੁੱਧ ਦਾ, ਉਹਦਾ ਵੀ ਆਪਦਾ ਰੇਟ ਹੈ, ਠੀਕ ਹੈ।
ਉਹਦਾ ਵੀ ਰਾਤ ਦਾ ਰੇਟ।
ਕੋਈ ਬੰਦਾ ਬਰਗਰ ਵੇਚਦਾ, ਉਹਦਾ ਆਪਦਾ ਰੇਟ ਹੈ। ਹੁਣ ਬਰਗਰ ਵੀਹਾਂ ਦਾ ਵੀ ਹੈ, ਬਰਗਰ ਪੱਚੀਆਂ ਦਾ ਵੀ ਹੈ, ਬਰਗਰ ਸੌ ਦਾ ਵੀ ਹੈ, ਬਰਗਰ ਦੋ ਸੌ ਦਾ ਵੀ ਹੈ, ਠੀਕ ਹੈ।
ਸਹੀ ਗੱਲ ਹੈ।
ਆਪੋ ਆਪਣੇ ਰੇਟ ਹੈ।
ਰੇਟ ਆ।
ਜੱਟ ਦਾ ਆਪਦਾ ਰੇਟ ਹੈਗਾ, ਸਰਕਾਰ ਤੈਅ ਕਰਦੀ ਹੈ।
ਨਹੀਂ। ਘਾਟ ਹੈ ਪਸੰਦ।
ਜੋ ਭਾਅ ਕਹਿ ਤਾ ਉਹ ਭਾਅ ਹੀ ਦੇਣਾ ਸਰਕਾਰ।
ਹਾਂ।
ਲੈ ਜੱਟ ਅੰਨਦਾਤਾ ਨਹੀਂ ਕਹਾਉਂਦਾਗਾ ਤੇ ਜੱਟ ਨੂੰ ਆਪਦੀ ਮਰਜ਼ੀ ਨਾਲ ਭਾਅ ਲਾ ਲੈਣ ਦਿਓ।
ਹੂੰ
ਜੇ ਸਾਰੇ ਨਾ ਪੈਰਾਂ 'ਚ ਬਹਿ ਗਏ ਆ ਕੇ ਵੀ ਹਾਂ ਤੂੰ ਅੰਨਦਾਤਾ ਹੈ ਯਾਰ, ਤੂੰ ਸਰਕਾਰ ਦੀ ਮੰਨ ਯਾਰ, ਆਹੀ ਕਿੱਥੋਂ ਖਾਵਾਂਗੇ, ਧੂੰਆਂ ਨਿਕਲ ਜੂ ਬਾਈ, ਠੀਕ ਹੈ।
ਹੂੰ ਹੂੰ। ਹਾਂ ਹਾਂ, ਸਹੀ ਗੱਲ ਹੈ ਜੀ।
ਇਹ ਗਲਤ ਫਹਿਮੀ ਹੈ। ਦੋ ਹੀ ਕੌਮਾਂ ਲਈ ਫਿਰਦੀਆਂ, ਜੱਟ ਤੇ ਮਜ਼ਦੂਰ ਤੋਰੀ ਫਿਰਦੀਆਂ।
ਹਾਂ।
ਜੋ ਮੰਡੀ ਆ ਨਾ, ਮੰਡੀ ਮੰਡੀ 'ਚ ਆੜ੍ਹਤੀ ਆਪਾਂ ਕਹਿ ਦਿੰਦੇ, ਆੜ੍ਹਤੀ ਦਾ ਕੋਈ ਕੰਮ ਨਹੀਂ ਜੇ ਜੱਟ ਤੇ ਮਜ਼ਦੂਰ ਨਾ ਹੋਵੇ।
ਹੂੰ ਹੂੰ
ਉਹ ਮੰਡੀ ਸੁੰਨੀ ਆ, ਕੀ ਕਰ ਲੈਣਗੇ?
ਹੂੰ। ਉਹਦਾ ਬੈਠਾ।
ਜੱਟ ਕਣਕ ਨਾ ਸਿੱਟੇ, ਮਜ਼ਦੂਰ ਭਰੇ ਨਾ, ਗੱਲ ਖਤਮ ਹੋ ਗਈ, ਠੀਕ ਹੈ। ਮੰਡੀ 'ਚ ਰੌਣਕ ਲੱਗਦੀ ਹੈ ਜੱਟ ਤੇ ਮਜ਼ਦੂਰ ਦੇ ਨਾਲ। ਪੈਸਾ ਮਾਰਕੀਟ 'ਚ ਆਉਂਦਾ ਇਹਨਾਂ ਦੀਆਂ ਜੇਬਾਂ 'ਚੋਂ, ਖਰਚਣਾ ਇਹਨਾਂ ਨੇ ਹੁੰਦਾ, ਕਿਉਂਕਿ ਇਹਨਾਂ ਨੇ ਦੇਣੇ ਹੁੰਦੇ ਆ ਦੁਕਾਨਾਂ ਵਾਲਿਆਂ ਦੇ, ਠੀਕ ਹੈ।
ਹਾਂਜੀ, ਸਹੀ ਗੱਲ ਹੈ।
ਹੁਣ ਵਿਚਾਰੇ ਕਈ ਤਾਂ ਜੱਟ ਇੰਨੇ ਨੂੰ ਭੋਲਾ ਯਾਰ, ਜਾਂਦਾ ਸਾਡੇ ਹਿਸਾਬ ਕਰਨ ਬਾਣੀਏ ਕੋਲੇ, ਅਗਲਾ ਕਹਿੰਦਾ ਪੰਜਾਹ ਟੁੱਟ ਗਿਆ ਜੀ।
ਹੂੰ
ਉਹ ਇੰਨੀ ਕੁ ਸ਼ਰਮ ਦਾ ਮਾਰਿਆ ਹੁੰਦਾ, ਕਿਉਂਕਿ ਪੈਸੇ ਬਾਹਲੇ ਵਾਰੀ ਫੜੇ ਹੁੰਦੇ ਆ ਉਹਨੇ। ਬਾਹਲੇ ਵਾਰੀ ਫੜਨ ਕਾਰਨ ਉਹ ਕਹਿੰਦਾ ਯਾਰ ਹੁਣ ਗਾਂਹ ਵੀ ਮੰਗਣੇ ਆ, ਤਾਂ ਜੇ ਹਿਸਾਬ 'ਚ ਪੈ ਗਏ ਪਤਾ ਨਹੀਂ ਜਵਾਬ ਹੀ ਨਾ ਦੇ ਦੇ, ਹਨਾ। ਉਹ ਕਹਿੰਦੇ ਚੱਲ ਲੱਖ ਹੋਰ ਦੇ ਦਿਓ ਜੀ, ਅਗਲੀ ਵਾਰ ਕਰ ਲਾਂਗੇ। ਹੁਣ ਉਹ ਐਂ ਨਹੀਂ ਪੁੱਛਦਾ ਵੀ ਇਹ ਟੁੱਟੇ ਕਾਹਦੇ ਆ,
ਹੂੰ
ਪੁੱਛਦਾ ਉਹ ਉਹ ਗੱਟੇ ਦਾ ਉਹਨੂੰ ਤੋਲ ਦਾ ਪਤਾ ਲੱਗਦਾ ਵਿਚਾਰੇ ਨੂੰ ਵੀ, ਅਨਪੜ੍ਹ ਜੱਟ ਨੂੰ ਪਤਾ ਲੱਗਦਾ, ਜਿਹੜੇ ਵਿਚਾਰੇ ਬਜ਼ੁਰਗ ਬੈਠੇ ਆ, ਦੂਜੇ ਕੰਡੇ ਆ, ਉਹ ਐਂ ਜੇ ਮਾਰ ਕੇ ਐਂ ਜੇ ਕਰਕੇ ਜੇ ਤੋਲ ਕੇ ਲਾ ਕੇ ਬਸ।
ਹੂੰ ਹੂੰ
ਉਹਨੂੰ ਕੀ ਪਤਾ ਵੀ ਕਿੱਲੋ ਘੱਟ ਹੈ ਕਿ ਕਿੱਲੋ ਵੱਧ ਹੈ, ਉਹ 'ਚ ਕਿੰਨਾ ਵੱਜਦਾ।
ਹੂੰ
ਪਰ ਉਹ ਅੰਨਦਾਤਾ, ਉਹ ਅੱਖਾਂ ਮੀਚ ਲੈਂਦਾ, ਲੰਘਾ ਦਿੰਦਾ ਵੀ ਚੱਲਣ ਦੇ ਯਾਰ।
ਹੂੰ।
ਖੇਤ 'ਚੋਂ ਲੋਕ ਸਬਜ਼ੀ ਤੋੜ ਦਿੰਦੇ ਆ, ਛੱਲੀਆਂ ਤੋੜ ਲੈਂਦੇ, ਉਹ ਕਿਹਨੂੰ ਕੋਈ ਕਹਿੰਦਾ?
ਸਹੀ ਗੱਲ ਹੈ ਜੀ।
ਵੀ ਨਹੀਂ ਗੱਲ ਤੇ।
ਠੀਕ ਹੈ, ਕੋਈ ਦੁਕਾਨ ਵਾਲਾ ਪਾਣੀ ਦੀ ਬੋਤਲ ਚੱਕਣ ਦਿੰਦਾ?
ਬਿਲਕੁਲ।
ਪਾਣੀ ਹੈ, ਉਹਨੂੰ ਕਹਿੰਦਾ ਚੱਕ ਲੈ ਬੋਤਲ, ਅਗਲਾ ਗੁੱਟ ਤੇ ਮਾਰੂ।
ਇੱਕ ਰੁਪਏ ਦੀ ਚੀਜ਼।
ਠੀਕ ਹੈ, ਇੱਕ ਜੱਟ ਹੈ ਯਾਰ, ਜਿਹੜੇ ਕੋ ਮਰਜ਼ੀ ਤੋੜ ਲੈ ਯਾਰ, ਚਾਹੇ ਗੰਨੇ ਪੱਟੀ ਚੱਲ, ਚਾਹੇ ਕੁਛ ਕਰੀ ਚੱਲ।
ਸਹੀ ਗੱਲ।
ਠੀਕ ਹੈ ਵੀ ਯਾਰ, ਇਸ ਕਰਕੇ ਅੰਨਦਾਤਾ ਉਹ। ਤੁਸੀਂ ਫ੍ਰੀ ਕਿਸੇ ਤੋਂ ਕੁਝ ਨਹੀਂ ਲੈ ਸਕਦੇ ਸਿਵਾਏ ਜੱਟ ਤੋਂ, ਉਹਦੇ ਖੇਤ ਚੋਂ ਜੋ ਮਰਜ਼ੀ ਲੈ ਸਕਦੇ।
ਹੂੰ।
ਇਸ ਕਰਕੇ ਅੰਨਦਾਤਾ ਉਹ।
ਸਹੀ ਗੱਲ ਹੈ।
ਜੇ ਉਹ ਫਸਲ ਉਗਾਉਂਦਾ ਤਾਂ ਹੀ ਆਪਾਂ ਉਹਦੇ ਖੇਤ ਚੋਂ ਜਾ ਕੇ ਲਿਆਉਂਦੇ ਹਾਂ।
ਹਾਂ, ਬਿਲਕੁਲ ਜੀ।
ਕਿੰਨੀਆਂ ਕੌਮਾਂ ਜਿਹੜੀਆਂ ਜਾ ਕੇ ਉੱਥੋਂ ਮੰਗ ਕੇ ਲਿਆਉਂਦੇ ਆ, ਜਿਹੜੇ ਭਰ ਕੇ ਲਿਆਉਂਦੇ ਆ ਗੱਟੇ, ਕੋਈ ਕਿਹੜਾ ਮਜ਼ਦੂਰ ਆ, ਕੋਈ ਕਿਹੜਾ ਕਾਰੀਗਰ ਆ, ਕੋਈ ਕਾਹਦਾ ਹੈ। ਠੀਕ ਹੈ, ਹੁਣ ਤਾਂ ਚੱਲ ਇਹ ਬੰਦ ਹੋ ਗਿਆ ਸਿਸਟਮ, ਪੈਸਿਆਂ ਤੇ ਆ ਗਿਆ।
ਹਾਂ, ਸਹੀ ਗੱਲ ਹੈ।
ਪਹਿਲਾਂ ਪੁਰਾਣੇ ਟਾਈਮਾਂ 'ਚ ਆਪਾਂ ਕੀ ਕਰਦੇ ਸੀ, ਸੇਪੀ ਹੁੰਦੀ ਸੀ, ਸੇਪੀ ਹੁੰਦੀ ਸੀ ਬਾਲ ਕੱਟਣ ਵਾਲੇ ਦੀ ਵੀ, ਸਾਰਿਆਂ ਦੀ।
ਚੀਜ਼ ਦਾ ਮੁਕਾਬਲਾ ਕਰਦੇ ਸੀ। ਹਾਂ
ਜਦੋਂ ਫਸਲ ਆ ਗਈ ਉਹਦੀ ਖੇਤ ਵੱਜਦੇ ਸੀ ਲੈ ਕੇ ਰੱਸੇ ਅੱਡੋ ਅੱਡੀ।
ਹਾਂ
ਕੋਈ ਪਰ ਲਾਂਗਾ ਹੀ ਚੱਕ ਲਿਆਉਂਦਾ ਸੀ ਉਵੇਂ ਪੰਡ ਭਰ ਕੇ, ਹਨਾ, ਕੋਈ ਕਣਕ ਦਾ ਗੱਟਾ ਲਿਆਉਂਦਾ ਸੀ, ਪਰ ਉਹ ਬੈਠਾ ਰਹਿੰਦਾ ਸੀ, ਭਰੀ ਚੱਲੋ।
ਹਾਂ,
ਉਹ ਉਹ ਅੰਨਦਾਤਾ ਸੀ, ਉਹ ਕਿਸੇ ਨੂੰ ਨਹੀਂ ਰੋਕਦਾ ਸੀ।
ਸਹੀ ਹੈ।
ਪਰ ਰੋਕਦਾ ਬਾਲ ਕੱਟਣ ਵਾਲਾ ਵੀ ਨਹੀਂ ਹੁੰਦਾ ਸੀ, ਜਦੋਂ ਆਉਂਦਾ ਸੀ ਦਾਦਾ ਹੁੰਦਾ ਸੀ ਸਾਡਾ, ਮਤਲਬ ਕਿ ਸਾਰਿਆਂ ਨੂੰ ਐ ਰੂੜੀ ਤੇ ਬਿਠਾ ਲੈਂਦਾ ਸੀ, ਸਾਫ ਸੂਫ ਥਾਂ ਨਹੀਂ ਵੇਂਹਦੇ ਸੀ ਉਦੋਂ।
ਹਾਂ। ਅੱਛਾ ਜੀ।
ਹੁਣ ਤਾਂ ਜਵਾਕ ਜੇ ਕਹਿਣਗੇ ਸ਼ੀਸ਼ਾ ਲੱਗਿਆ ਮੂਹਰੇ, ਫਲਾਨਾ ਲੱਗਿਆ ਮੂਹਰੇ, ਆਹ ਲੱਗਿਆ, ਥੱਲੇ ਕਚਰਾ ਤਾਂ ਨਹੀਂ, ਕੁਰਸੀ ਤੇ ਕੱਪੜਾ ਮਾਰਦੇ।
ਹਾਂ ਹਾਂ
ਉਹ ਸੜਕ ਤੋਂ ਰੂੜੀ ਤੇ ਲੈ ਜਾਂਦਾ ਸੀ, ਰੂੜੀ ਤੇ ਸੁੱਟ ਕੇ ਬਿਠਾ ਲੈਣਾ।
ਹਾਂ
ਮਸ਼ੀਨ ਹੁੰਦੀ ਕੱਟੇ ਮੁੰਨ ਵਾਲੀ, ਕਚਰ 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 ਕੱਢ ਕੇ ਡਲੀ ਵਰਗਾ ਬਾਹਰ, ਚੱਲ ਤੂੰ ਆ ਕਚਰ ਕਚਰ ਕਚਰ, ਛੇ ਛੇ ਮਹੀਨੇ ਦਾ ਬਾਹ ਉਹ ਵੱਢ ਜਾਂਦਾ ਸੀ।
ਹਾਂ ਹਾਂ
ਐ ਟਿੰਡਾਂ ਕੱਢ ਦਿੰਦਾ ਸੀ, ਮੁੜ ਕੇ ਠੋਲੇ ਮਾਰੀ ਜਾਣੇ ਇੱਕ ਦੂਜੇ ਦੇ, ਸਾਰੀ ਦਿਹਾੜੀ ਫਿਰਦਿਆਂ ਨੇ।
ਹਾਂ ਹਾਂ
ਇੱਕੋ ਜੇ ਕਰ ਦਿੰਦਾ ਸੀਗਾ, ਮਗਰੋਂ ਪਤਾ ਹੀ ਨਹੀਂ ਲੱਗਦਾ ਸੀ ਵੱਡਾ ਜਾਂਦਾ ਕਿ ਛੋਟਾ ਜਾਂਦਾ, ਵੀ ਕੀ ਨਾਂ ਇਹਦਾ।
ਹਾਂ
ਠੀਕ ਹੈ, ਜੋ ਝਾਕਦੇ ਸੀ ਫੇਰ ਪਤਾ ਲੱਗਦਾ ਸੀ ਵੀ ਇਹ ਫਲਾਨਾ ਹੈ।
ਹਾਂ
ਸਣੇ ਬੁੜੇ ਦੇ ਸਾਰਿਆਂ ਦੇ ਸਾਰੇ ਫੜੇ,
ਹਾਂ
ਉਹ ਸਾਰੇ ਟੱਬਰ ਨੂੰ ਭਰਾ ਲੈਂਦਾ ਇਕੱਠਿਆਂ ਨੂੰ ਬਈ।
ਹਾਂ,
ਇੱਕ ਸਾਰੇ ਟੱਬਰ ਨੇ ਇੱਕ ਥਾਂ ਚੋਂ ਕੱਪੜੇ ਬਣਾਉਣੇ ਬਾਜਿਆਂ ਵਾਲਿਆਂ ਵਾਂਗੂ, ਪਤਾ ਕੀ ਲੱਗਣਾ
ਸਹੀ ਗੱਲ ਆ ਜੀ।
ਹੈ।
ਹਾਂ, ਇੱਕੋ ਜਿਹੇ ਹੁੰਦੇ ਸੀਗੇ।
ਤੇ ਇਹ ਕਰਕੇ ਅੰਨਦਾਤਾ ਬਈ, ਤਾਂ ਅੰਨਦਾਤਾ ਯਾਰ, ਇਦੂ ਵੱਡਾ ਅੰਨਦਾਤਾ ਹੈ ਹੀ ਨਹੀਂ ਕੋਈ।
ਹਾਂ
ਜਾਂ ਤਾਂ ਸਵਾਦ ਤਾਂ ਤਾਂ ਮੇਰੀ ਦੁਕਾਨ ਹੈ, ਲੈ ਮੇਰੇ ਕੋਲ ਕਹਦੇ ਆ ਕੇ ਮੈਂ ਫਲਾਨੀ ਚੀਜ਼ ਚੱਕ ਕੇ ਲੈ ਜਾਂਦਾ, ਮੈਂ ਤਾਂ ਮਰ ਜੂ।
ਹਾਂ ਹਾਂ, ਇੱਕ ਰੁਪਏ ਦੀ ਚੀਜ਼ ਨਹੀਂ ਦਿੰਦਾ ਯਾਰ।
ਹਾਂ, ਤੇ ਯਾਰ ਉਹਨੇ ਲੱਖਾਂ ਰੁਪਈਆ ਖਰਚਾ ਕਰਿਆ ਹੁੰਦਾ, ਪਚਾਸੀ ਹਜ਼ਾਰ ਪਝੱਤਰ ਹਜ਼ਾਰ ਮਾਮਲਾ ਹੈ ਕਿੱਲੇ ਦਾ ਦਿੱਤਾ ਹੁੰਦਾ, ਠੀਕ ਹੈ, ਉਹ ਪੂਰੇ ਕਰਨੇ ਹੈ, ਪਰ ਉਹ ਫੇਰ ਵੀ ਜਵਾਬ ਨਹੀਂ ਦਿੰਦਾ।
ਹਾਂ ਹਾਂ
ਆਲੂ ਬੀਜਦਾ ਜੱਟ, ਕਿੰਨੇ ਬੰਦੇ ਉਹੀ ਗੱਟੇ ਚੱਕ ਲਿਆਉਂਦੇ ਆਲੂਆਂ ਦੇ। ਅਸੀਂ ਗਏ ਮਿਲਣ, ਰੋਡਿਆਂ ਦਾ ਮੁੰਡਾ ਆਪਣਾ ਦੋਸਤ ਹੈ, ਅਸੀਂ ਮਿਲਣ ਗਏ ਯਾਰ, ਉਹ ਆਲੂ ਪੱਟੀ ਜਾਂਦੇ ਸੀ, ਉਹ ਕਹਿੰਦਾ ਇੱਕ ਵਧੀਆ ਜਿਹਾ ਗੱਟਾ ਸੈੱਟ ਇਹਨਾਂ ਦੀ ਗੱਡੀ 'ਚ।
ਹੂੰ।
ਫਿਰ ਅੰਨਦਾਤਾ ਨੂੰ ਐ ਤਾਂ ਕੀ ਹੋਇਆ ਯਾਰ? ਅਗਲਾ ਕਹਿੰਦਾ ਯਾਰ ਜੇ ਮੰਗਿਆ ਨਹੀਂ ਤਾਂ ਸੋਚਦਾ ਯਾਰ ਜੇ ਇਹਨੇ ਮੰਗ ਲਿਆ ਕੀ ਕਰਾਂਗੇ ਯਾਰ, ਅਸੀਂ ਕੁਛ ਕਿਹਾ ਵੀ ਨਹੀਂ, ਮੰਗਿਆ ਵੀ ਨਹੀਂ, ਹਨਾ। ਕਿੱਥੇ ਉਹਨੇ ਮਜ਼ਦੂਰ ਨੂੰ ਕਿਹਾ, ਕਹਿੰਦਾ ਗੱਡੀ ਸੱਟ ਕੇ ਆ।
ਹੂੰ ਹੂੰ,
ਫਿਰ ਅੰਨਦਾਤਾ ਨਹੀਂ ਤਾਂ ਹੋਰ ਕੀ ਹੈ ਯਾਰ?
ਸਹੀ ਗੱਲ।
ਚੀਜ਼ ਦੇਣੀ ਬਹੁਤ ਔਖੀ ਆ।
ਬਿਲਕੁਲ ਜੀ।
ਜਦੋਂ ਦੁਕਾਨ ਤੇ ਉਹੀ ਆਲੂ ਲੈਣ ਜਾਂਦੇ, ਜੇ ਕਿਲੋ 'ਚ ਇੱਕ ਵੱਧ ਪੈ ਜਾਂਦਾ ਅਗਲਾ ਕੱਢਦਾ, ਪਰ ਉਹਦੇ ਗੱਟੇ 'ਚ ਜੇ ਪੰਜ ਕਿਲੋ ਦੋ ਕਿਲੋ ਵੱਧ ਆ ਗਏ ਤਾਂ ਉਹ ਕਹਿੰਦਾ ਲੈ ਜਾ,
ਕਰ ਦਿੰਦਾ। ਸਹੀ ਗੱਲ,
ਚੱਕ ਲੈ, ਜਾਣ ਦੇ। ਤਾਂ ਅੰਨਦਾਤਾ ਬਾਈ,
ਬਿਲਕੁਲ।
ਠੀਕ ਹੈ। ਇਹ ਤਾਂ ਹੁਣ ਜਾ ਕੇ ਸਾਨੂੰ ਫਰਕ ਪਾਤਾ ਸਾਡੇ ਲੋਕਾਂ ਨੇ ਬਈ। ਪਹਿਲਾਂ ਜੱਟ ਤੇ ਮਜ਼੍ਹਬੀ ਇੰਨੀ ਕੁ ਗੂੜ੍ਹੀ ਇੱਕ ਰਿਸ਼ਤੇਦਾਰੀ ਸੀ ਇਹਨਾਂ ਦੀ, ਪਰਿਵਾਰ ਦਾ ਪਰਿਵਾਰ ਨਿਭਦਾ ਸੀ, ਠੀਕ ਹੈ ਨਾ, ਪਰਿਵਾਰ ਦਾ ਪਰਿਵਾਰ ਨਾਲ ਨਿਭਦਾ ਸੀ ਧੁਰੋਂ ਧੁਰ ਤੱਕ।
ਹੂੰ ਹੂੰ। ਸਹੀ ਗੱਲ ਹੈ ਜੀ, ਜੁੜੇ ਹੁੰਦੇ ਸੀ।
ਜੇ ਅੱਜ ਪਿਓ ਆਪਣੇ ਘਰੇ ਲੱਗਿਆ ਹੁੰਦਾ ਸੀਗਾ ਮੇਰੇ ਅੱਖਾਂ ਦੇ ਸਾਹਮਣੇ ਵੇਖਣ 'ਚ, ਫਿਰ ਉਹਦਾ ਮੁੰਡਾ, ਫਿਰ ਗਾਂਹ ਉਹਦਾ ਮੁੰਡਾ, ਐਂ ਪੂਰਾ ਪਰਿਵਾਰ ਦੀ ਐਂ ਪੀੜ੍ਹੀਆਂ ਹੀ ਨਿਭਦੀਆਂ ਤੁਰੀਆਂ ਆਉਂਦੀਆਂ ਸੀ ਬਾਈ, ਠੀਕ ਹੈ।
ਹਾਂ, ਜੁੜੇ ਹੁੰਦੇ ਸੀ, ਸਹੀ ਗੱਲ।
ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਵੀ ਇਹ ਕਿਸੇ ਦਾ ਕਿ ਆਪਦਾ ਯਾਰ, ਚਾਚਾ ਤਾਇਆ ਕਹਿ ਕੇ ਬੁਲਾਉਂਦੇ ਹੁੰਦੇ ਸੀ, ਠੀਕ ਹੈ ਨਾ।
ਹਾਂ, ਸਹੀ ਗੱਲ। ਹਾਂ
ਇਹ ਤਾਂ ਸਾਂਝ ਹੀ ਐਡੀ ਤਕੜੀ ਆ, ਇਹ ਤਾਂ ਹੁਣ ਸਾਡੇ ਚ ਹੀ ਫਿੱਕ ਪਾਈ ਜਾਂਦੇ ਕਈ ਵੀ ਮਜ਼ਦੂਰ ਆਏ ਆ, ਕਿਸਾਨ ਆਏ ਆ, ਉਹ ਕਿਸਾਨ ਆਏ ਨਹੀਂ ਕਰਦਾ, ਐ ਨਹੀਂ, ਇਹ ਨਹੀਂ ਟੁੱਟ ਸਕਦਾ ਕਦੇ।
ਹਾਂ, ਸਹੀ ਗੱਲ ਹੈ।
ਮਜ਼ਦੂਰ ਦਾ ਤੇ ਜਿਹੜਾ ਜੱਟ ਦਾ ਰਿਸ਼ਤਾ ਕਦੇ ਨਹੀਂ ਟੁੱਟ ਸਕਦਾ। ਇਹ ਗੰਢ ਹੀ ਐਸੀ ਪਾਈ ਪਰਮਾਤਮਾ ਨੇ, ਇੱਕ ਦੂਜੇ ਤੋਂ ਬਿਨਾਂ ਚੱਲ ਹੀ ਨਹੀਂ ਸਕਦੇ।
ਹੂੰ।
ਉਹ ਸਾਡੇ ਹੁੰਦਾ ਹੀ ਹਾਸੇ ਵਾਲੀ ਗੱਲ ਆ, ਵਿਚਾਰਾ ਜੰਟਾ ਸਾਡੇ ਇੱਕੋ ਹੀ ਪਰਿਵਾਰ ਰਿਹਾ ਬਾਈ, ਤੇ ਤੂੜੀ ਸਿੱਟੀ ਜਾਈਏ ਤੂੜੀ ਵਾਲੇ, ਤੇ ਉਹ ਹੱਸਣ ਲੱਗ ਗਿਆ।
ਹਾਂ ਹਾਂ
ਮੈਂ ਕਿਹਾ ਕਿ ਹੱਸੀ ਕਾਹਤੋਂ ਜਾਂਦਾ, ਤਾਂ ਹੱਥ ਚ ਚਾੜਿਆ ਵਾ ਪੂਰਾ।
ਹਾਂ ਹਾਂ
ਕਹਿੰਦਾ ਯਾਰ ਜਦੋਂ ਰੱਬ ਅਖੇ ਕੰਮ ਵੰਡਦਾ ਸੀ, ਅਖੇ ਸਾਰਿਆਂ ਨੂੰ ਕੰਮ ਵੰਡਦੇ, ਅਖੇ ਮਗਰ ਰਹਿ ਗਿਆ ਜੱਟ, ਜੱਟ ਤੋਂ ਮਗਰ ਖੜਾ ਹੀ ਕਹਿੰਦਾ ਸਾਡੇ ਵਾਲਾ।
ਹਾਂ ਹਾਂ ਹਾਂ
ਕਹਿੰਦਾ ਜੱਟ ਨੂੰ ਉਹ ਕਹਿੰਦਾ ਵੀ ਆਹ ਚੱਕ ਹਲ ਪੰਜਾਲੀ ਬਲਦ, ਚੱਲ ਖੇਤੀ ਕਰ।
ਹਾਂ
ਅਖੇ ਉਹ ਕਹਿੰਦਾ ਜੀ ਮੈਥੋਂ ਨੀ ਗੱਲੇ ਤੋਂ ਹੋਣੀ। ਅਖੇ ਸਾਡੇ ਵਾਲਾ ਕਹਿੰਦਾ ਕੋਈ ਨੀ ਚਾਚਾ ਮੈਂ ਟੁੱਲ ਦਵਾ ਦੂੰ। ਅਖੇ ਅਖੇ ਚੁੱਪ ਕਰਕੇ ਨਹੀਂ ਖੜਿਆ ਗਿਆ।
ਹਾਂ
ਅਖੇ ਲਵਾ ਲਾ ਟੋਲਾ, ਖੂੰਜੇ ਬਾੜੇ ਖੜਿਆ, ਕਹਿੰਦਾ ਸਾਹ ਨਹੀਂ ਆਉਂਦਾ ਹੈਂ।
ਹਾਂ ਹਾਂ ਹਾਂ
ਉਦੋਂ ਕਹਾਣੀਆਂ ਹੀ ਪਾਉਂਦੇ ਹੁੰਦੇ ਵੀ ਐਂ ਕੰਮ ਵੰਡੇ ਰੱਬ ਨੇ। ਕਹਿੰਦਾ ਸਾਡੇ ਵਾਲਾ ਖੜਾ ਰਹਿੰਦਾ, ਉਹਨੂੰ ਵੀ ਕੋਈ ਨਾ ਕੋਈ ਤਾਂ ਦੇ ਕੇ ਤੋਰਦਾ।
ਹਾਂ, ਸਹੀ ਹੈ। ਦੇਖ ਕੇ ਤੋਰਦਾ।
ਪਰ ਕਹਿੰਦਾ ਨਹੀਂ, ਉਹਨੂੰ ਕਹਿੰਦਾ ਚਾਚੇ ਦਾ ਫਿਕਰ ਪੈ ਗਿਆ, ਕਹਿੰਦਾ ਕੋਈ ਨਾ ਕੋਈ ਨੀ ਚਾਚਾ ਮੈਂ ਟੁੱਲ ਲਵਾਉਂਗਾ। ਅਖੇ ਕਹਿੰਦਾ ਲਵਾ ਲਾ ਟੁੱਲ, ਕਹਿੰਦਾ ਟੁੱਲ ਇਹ ਲਵਾਉਂਦੇ ਸਾਰਾ ਆਪ ਨੂੰ ਕਰਨਾ ਪੈਂਦਾ, ਬਾੜਿਆ ਖੜਾ ਖੂੰਜੇ 'ਚ ਸਾਹ ਨਹੀਂ ਆਉਂਦਾ ਯਾਰ।
ਹਾਂ ਹਾਂ, ਸਹੀ ਗੱਲ ਹੈ।
ਕਹਿੰਦਾ ਲਵਾਉਣੀ ਟੁੱਲ ਸੀ, ਪਰ ਟੁੱਲ ਇਹ ਲਵਾਉਣ ਲੱਗੇ ਕੰਮ ਅਸੀਂ ਕਰਦੇ ਹਨਾ।
ਹਾਂ ਹਾਂ, ਸਹੀ ਗੱਲ ਹੈ।
ਮਤਲਬ ਉਦੋਂ ਹਾਸੇ ਮਜ਼ਾਕ ਚੱਲਦੇ ਸੀ, ਹੁਣ ਸਹਿਣਸ਼ੀਲਤਾ ਖਤਮ ਹੋ ਗਈ, ਠੀਕ ਹੈ।
ਹਾਂ। ਹੂੰ, ਬਿਲਕੁਲ।
ਤੇ ਆਪਾਂ ਤਾਂ ਇੱਕੋ ਹੀ ਗੱਲ ਕਹਿੰਦੇ ਆ ਵੀ ਮੈਂ ਇਹ ਪੜ੍ਹਿਆ ਸੀ, ਸੁਣਿਆ ਵੀ ਸੀ ਸੋਸ਼ਲ ਮੀਡੀਆ ਤੇ, ਜਿਹੜਾ ਬੰਦਾ ਕਹਿ ਰਿਹਾ ਸੀ ਅਸੀਂ ਮੁੱਲ ਲੈ ਕੇ ਖਾਂਦੇ ਹਾਂ, ਕਿਸਾਨ ਅੰਨਦਾਤਾ ਕਿਵੇਂ, ਫਲਾਨਾ ਕਿਵੇਂ, ਹੈ ਨਾ।
ਹੂੰ
ਯਾਰ ਹਰ ਚੀਜ਼ ਹੀ ਮੁੱਲ ਲੈਣੀ ਪੈਂਦੀ।
ਹਾਂ,
ਹਰ ਚੀਜ਼, ਠੀਕ ਹੈ ਨਾ? ਪਰ ਕੋਈ ਆਪਦੇ ਆਏ ਮੁੱਠੀ ਨਹੀਂ ਭਰਨ ਦਿੰਦਾ ਦੁਕਾਨ ਚੋਂ ਬਈ। ਤੇ ਉਹ ਖੇਤ ਚੋਂ ਕਿੰਨਾ ਕੁ ਚੁਕਾਉਂਦਾ, ਉਹ ਤਾਂ ਅੰਨਦਾਤਾ ਵੀਰੇ। ਉਹ ਰੇਟ ਆਪਦਾ ਆਪ ਨਹੀਂ ਤੈਅ ਕਰਦਾ, ਸਰਕਾਰ ਤੈਅ ਕਰਦੀ ਆ ਲੋਕਾਂ ਦੇ ਹਿਸਾਬ ਨਾਲ ਵੀ ਲੋਕ ਲੈ ਸਕਦੇ ਆ, ਇੰਨੀ ਕੁ ਮਹਿੰਗੀ ਚੀਜ਼ ਲੈ ਲੈਣਗੇ। ਪਰ ਸਰਕਾਰ ਮਾਮਲਾ ਥੋੜੀ ਤੈਅ ਕਰਦੀ ਹੈ। ਸਰਕਾਰ ਰੇਟ ਫਸਲਾਂ ਦੇ ਤੈਅ ਕਰਦੀ ਹੈ, ਦਵਾਈਆਂ ਦੇ ਤੈਅ ਕਰਦੀ ਹੈ ਵੀ ਇੰਨੇ ਚੱਕ ਦਿਓ। ਜਿਵੇਂ ਹੁਣ ਅੰਬਾਨੀ ਨੇ ਬੇਟੇ ਦਾ ਵਿਆਹ ਕਰਿਆ, ਉਹਨੇ ਖਰਚਾ ਤਾਂ ਪਤਾ ਨਹੀਂ ਕਿੰਨਾ ਕਰਿਆ, ਮੈਨੂੰ ਪਤਾ ਵੀ ਵੀਹ ਪੱਚੀ ਹਜ਼ਾਰ ਕਰੋੜ ਰੁਪਈਆ ਕਮਾ ਗਿਆ ਹੋਊ। ਸੌ ਸੌ ਰੁਪਈਆ ਇਹਦੇ ਮਗਰ ਚੱਕਤਾ, ਹਨਾ?
ਬਿਲਕੁਲ ਜੀ।
ਉਹ ਢੇਡੀ ਜਿਹਦਾ ਵਿਆਹ ਕਰਿਆ, ਅਸੀਂ ਉਹੀ ਬਾਂਝ ਤੇ ਡੰਗ ਤੇ ਸਗਨ ਹਰੇਕ ਘਰ ਚੋਂ ਲੈ ਗਿਆ ਚਾਰ ਚਾਰ ਸੌ ਰੁਪਈਆ ਯਾਰ।
ਹਾਂ ਜੀ। ਹਾਂ। ਹਾਂ।
ਉਹ ਐਂ ਖੜਾ ਕਰੀ ਲੱਤ ਮਾਰ ਕੇ ਐਵੇਂ ਆਇਆ। ਮੈਂ ਕਿਹਾ ਕੰਜਰ ਦਾ ਜਿਵੇਂ ਟਰਾਲੀ 'ਚ ਪਾਣੀ ਪਾਇਆ ਹੁੰਦਾ ਐ ਹਿਲਦਾ, ਹਨਾ?
ਹਾਂ।
ਵੇਖ ਲੈ ਯਾਰ ਕਰਮ ਬੰਦਿਆਂ ਦੇ। ਪਰ ਇੱਕ ਗੱਲ ਦੇਖੋ, ਪੈਸਾ ਕੰਮ ਨਹੀਂ ਆਉਂਦਾ।
ਹਾਂ।
ਮੁੰਡਾ ਤਾਂ ਨਹੀਂ ਠੀਕ ਕਰਾ ਸਕਿਆ, ਪੈਸਾ ਕਿੰਨਾ, ਪਰ ਨਹੀਂ, ਉਹ ਪ੍ਰਮਾਤਮਾ ਦੇ ਹੱਥ 'ਚ ਹੈ,
ਹਾਂ। ਹਾਂ। ਜਿਹੜੀ ਨੂੰ ਬਿਮਾਰੀ ਲੱਗੀ ਮੋਟਾਪੇ।
ਉਹ ਨਹੀਂ ਠੀਕ ਹੋਈ।
ਹਾਂ।
ਪਰ ਗਰੀਬ ਬੰਦਾ ਉਹ ਠੀਕ ਕਰਾ ਲੈਂਦਾ।
ਹਾਂ।
ਜੇ ਉਹ ਗਰੀਬ ਦੇ ਘਰੇ ਹੁੰਦਾ ਠੀਕ ਹੋ ਜਾਣਾ ਸੀ, ਉੱਥੇ ਉਹ ਠੀਕ ਨਹੀਂ।
ਸਹੀ ਗੱਲ ਹੈ। ਹੂੰ।
ਉਹ ਠੀਕ ਹੋਵੇ ਨਾ ਹੋਵੇ, ਜਿਹੜੀ ਚੀਜ਼ ਮਿਲਣ ਵਾਲੀ ਉਹ ਸਿਰੇ ਦੀ ਮਿਲਦੀ ਉਹਨਾਂ ਨੂੰ ਬਈ, ਹਨਾ?
ਹਾਂ।
ਉਹ ਰਾਤ ਨੂੰ ਸੁਪਨਾ ਲੈ ਲੈਂਦਾ, ਜੇ ਉਹਨੂੰ ਰੈਸਲਿੰਗ ਵਾਲੇ ਲੈ ਜਾਂਦੇ ਤੜਕੇ ਨੂੰ ਸੱਦ ਲੈਂਦੇ ਵੀ ਬੇਟੇ ਨੂੰ ਸੁਪਨਾ ਆਇਆ।
ਹੂੰ। ਹੂੰ।
ਕਮਾਲ ਆ ਯਾਰ। ਮੈਂ ਕਿਹਾ ਇਹ ਨਾ ਹੋਵੇ ਕਿਤੇ ਉਹਨੂੰ ਰਾਤ ਨੂੰ ਸੁਪਨਾ ਆ ਜੇ ਭਰਾਵਾ ਵੀ ਵਿਆਹ ਵਾਲੇ ਸਾਰੇ ਆਏ ਆਪਣੇ ਘਰੇ ਲੈਣ ਚ ਟੱਟੀ ਬੈਠੇ, ਤੜਕੇ ਨੂੰ ਕਹੇ ਡੈਡੀ ਬਿਠਾ ਇਹਨਾਂ ਨੂੰ, ਫਸ ਜਾਣਗੇ ਸਾਰੇ, ਹਨਾ?
ਸਹੀ। ਹੂੰ। ਹਾਂ। ਹਾਂ।
ਸਲਮਾਨ ਖਾਨ ਵਰਗੇ ਪੈਰਾਂ ਭਾਰ ਬੈਠੇ ਹੋਣਾ, ਐ ਬੈਠੇ ਆ ਬਾਈ, ਬਹਿਣਾ ਪੈਣਾ। ਉਹਨੇ ਕਿਹੜਾ ਮੇਰੇ ਬੁੱਢੇ ਨੇ ਕਿਹਾ ਬੈਠੋ,
ਹਾਂ।
ਨਹੀਂ ਮੇਰਾ ਬੁੱਢਾ ਗੁੱਸੇ ਆ ਯਾਰ, ਲਾਓ ਢੇਰੀਆਂ
ਹਾਂ। ਸਹੀ ਗੱਲ ਹੈ।
ਆਪੇ ਸਾਫ਼ ਕਰਾ ਲਾਂਗੇ, ਗੱਲ ਨਹੀਂ ਮੋੜਦੇ ਕੋਈ, ਹਨਾ?
ਹਾਂ। ਸਹੀ ਗੱਲ ਹੈ। ਹਾਂ, ਮੋੜ ਹੀ ਨਹੀਂ ਸਕਦੇ ਉਹਨਾਂ ਦੀ।
ਸੌ ਦਾ ਡੇਢ ਸੌ ਕਰ ਦਾਂਗੇ ਰੀਚਾਰਜ, ਕੋਈ ਨਹੀਂ ਪੁੱਤ, ਸਫਾਈ ਤੇ ਖਰਚਾ ਆ ਜੂ, ਹੋਰ ਕੀ ਹੋ ਜੂ, ਬਿਠਾਉਂਦੇ ਆ ਇਹਨਾਂ ਨੂੰ।
ਹਾਂ।
ਠੀਕ ਹੈ ਜੀ, ਸਵੇਰੇ ਮਿਲਦੇ ਆ। ਤੇ ਗਰਮੀ ਤੋਂ ਰਾਹਤ ਲੈਣ ਲਈ ਸਾਰੇ ਭਰਾ ਅਰਦਾਸ ਕਰੋ ਯਾਰ, ਸਾਰੇ ਭਰਾ ਪ੍ਰਮਾਤਮਾ ਅੱਗੇ ਅਰਦਾਸ ਕਰੋ, ਸਾਰੇ ਪਰਿਵਾਰ, ਕਿ ਪ੍ਰਮਾਤਮਾ ਕੁਛ ਰਾਹਤ ਦੇ। ਜੇ ਦੋ ਚਾਰ ਦਿਨ ਇਹ ਹਾਲਾਤ ਰਹੇ ਤਾਂ ਮੈਨੂੰ ਜਾਪਦਾ ਕਿ ਨੁਕਸਾਨ ਬਹੁਤ ਹੋਊਗਾ ਯਾਰ। ਗਰਮੀ ਹੱਦ ਤੋਂ ਵੱਧ ਹੋ ਗਈ ਹੈ, ਸਿੱਧੀਆਂ ਵੇਵ ਸੂਰਜ ਦੀਆਂ ਕਿਰਨਾਂ ਜਿਹੜੀਆਂ ਸਿੱਧੀਆਂ ਪੈਣ ਲੱਗ ਗਈਆਂ, ਬਹੁਤ ਨੁਕਸਾਨ ਹੋਊਗਾ, ਹਨਾ? ਠੀਕ ਹੈ ਜੀ, ਕੋਈ ਗਲਤ ਫਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।